ਜੇ ਤੁਸੀਂ ਕਹਿੰਦੇ ਹੋ ਕਿ 7 ਲੱਖ ਦੇ ਕਰੀਬ, ਔਰ ਜੋ ਮੈਂ ਸਾਰੇ ਦਿਨ ਦੇ ਵਿੱਚ ਦੇਖਿਆ ਅੱਜ ਵੱਖ-ਵੱਖ ਨਿਊਜ਼ ਜੋ ਚੱਲੀਆਂ ਵੀ 7 ਲੱਖ ਦੀ ਗਿਣਤੀ ਜਿਹੜੀ ਜੰਮੂ ਕਸ਼ਮੀਰ ਦੇ ਵਿੱਚ ਫੌਜ ਦੀ ਲਾਈ ਹੋਈ ਹੈ, ਜੇ ਉਹ ਲਾਈ ਹੋਈ ਹੈ ਤਾਂ ਫਿਰ ਉਹ ਕਿੱਥੇ ਹੈ? ਬੋਲਣ ਵਾਰੀ ਜਦੋਂ ਅੱਜ ਤੱਕ ਨਾਅਰੇ ਲਿਖੇ ਜਾਂਦੇ ਸੀ ਪਰਮਜੀਤ ਬਾਈ, ਹਿੰਦੂ ਮੁਸਲਿਮ ਸਿੱਖ ਈਸਾਈ ਆਪਸ ਵਿੱਚ ਨੇ ਭਾਈ ਭਾਈ, ਤਾਂ ਫਿਰ ਉਹ ਸਾਡਾ ਭਾਈਚਾਰਾ ਕੌਣ ਤੋੜ ਰਿਹਾ?
खा रही थी, मेरा पति साइड में था, एक इंसान आया, उसने उसको गोली मार दी।
हाँ, ठीक है। यहाँ पे।
उसने बोला कि ये शायद, उसने उसको गोली मार दी।
ਨਿਰਦਈ ਕਿਸਮ ਦੇ ਲੋਕ ਹੁੰਦੇ ਆ ਜਿਨ੍ਹਾਂ ਨੂੰ ਇਨਸਾਨੀਅਤ ਨਾਲ ਕੋਈ ਲਾਗਾ ਦੇਗਾ ਨਹੀਂ ਹੁੰਦਾ, ਜਿਨ੍ਹਾਂ ਨੂੰ ਅਸਲ ਦੇ ਵਿੱਚ ਪਤਾ ਨਹੀਂ ਕਿਹੋ ਜਿਹੇ ਮਾਈਂਡ ਵਾਸ਼ ਕੀਤੇ ਜਾਂਦੇ ਆ ਇਹਨਾਂ ਦੇ।
ਹੂੰ
ਕਿ ਦੇਖੋ ਅਸਲ ਦੇ ਵਿੱਚ ਕੀ ਹੈ, ਫਰਕ ਕਿੱਥੋਂ ਪੈਂਦੇ ਪਰਮਜੀਤ ਬਾਈ? ਫਰਕ ਇੱਥੋਂ ਪੈਂਦੇ ਆ ਕਿ ਜਦੋਂ ਕਦੇ ਕੋਈ ਵੀ ਇਸ ਤਰ੍ਹਾਂ ਦਾ ਜਿਵੇਂ ਅਟੈਕ ਹੁੰਦਾ ਹੈ, ਹਮਲਾ ਹੁੰਦਾ ਜਾਂ ਕੋਈ ਵੀ ਮਾਰ ਧਾੜ ਹੁੰਦੀ ਹੈ, ਕਤਲੋ ਗਾਰਤ ਹੁੰਦੀ ਹੈ, ਤਾਂ ਉਹ ਹਮੇਸ਼ਾ ਜਿਹੜੀ ਹੈ ਉਹ ਧਰਮ ਦੀ ਆੜ ਦੇ ਵਿੱਚ ਹੁੰਦੀ ਹੈ।
ਹੂੰ
ਸਾਰੀਆਂ ਚੀਜ਼ਾਂ ਇਫੈਕਟ ਤਾਂ ਕਰਨਗੀਆਂ, ਕਿਉਂਕਿ ਨੁਕਸਾਨ ਤਾਂ ਜਿਹੜਾ ਵੀ ਜਦੋਂ ਵਪਾਰ ਦਾ, ਲੈਣ ਦੇਣ ਦਾ, ਇੰਪੋਰਟ ਐਕਸਪੋਰਟ ਦੀ ਗੱਲ ਪਰਮਜੀਤ ਬਾਈ, 7 ਲੱਖ ਦੀ ਗਿਣਤੀ ਦਾ ਅੰਕੜਾ ਦੱਸਿਆ ਜਾ ਰਿਹਾ ਵੀ ਜਿਹੜੀ ਉੱਥੇ ਜੰਮੂ ਕਸ਼ਮੀਰ ਦੇ ਵਿੱਚ ਸਾਡੀ ਫੌਜ ਤਾਇਨਾਤ ਹੈ।
ਹੂੰ ਹੂੰ ਤੈਨਾਤ ਆ।
ਠੀਕ ਹੈ ਜੀ। ਹੁਣ ਪਹਿਲਗਾਮ ਦਾ ਏਰੀਆ ਹੋ ਗਿਆ, ਉੱਥੋਂ ਅਮਰਨਾਥ ਦੀ ਯਾਤਰਾ ਹੋ ਜਾਂਦੀ ਹੈ, ਸ਼ੁਰੂ ਹੁੰਦੀ ਹੈ ਇਹਨਾਂ ਦਿਨਾਂ ਦੇ ਵਿੱਚ। ਉੱਥੇ ਜਿਹੜਾ ਹੈਗਾ ਉਹ ਸਾਰਾ ਸੈਂਸਿਟਿਵ ਏਰੀਆ, ਕਿਉਂਕਿ ਉੱਥੋਂ ਪਤਾ ਨਹੀਂ ਕਿਹੜੇ ਪਾਸਿਓਂ, ਕਿਉਂਕਿ ਸਾਰੇ ਦਾ ਸਾਰਾ ਜਿਹੜਾ ਉਹ ਢਕਿਆ ਹੋਇਆ ਜੰਗਲੀ ਪਹਾੜੀ ਏਰੀਆ ਜਿਵੇਂ ਹੋ ਗਿਆ ਹਨਾ, ਵੀ ਪਤਾ ਨਹੀਂ ਕਿੱਥੋਂ ਬੰਦਾ ਕਿੱਧਰ ਦੀ ਆ ਕੇ ਵੜ ਸਕਦਾ, ਕਿੱਧਰ ਦੀ ਨਹੀਂ।
ਹੂੰ ਹੂੰ
ਤੇ ਫਿਰ ਉੱਥੇ ਜਿਹੜੀਆਂ ਚੀਜ਼ਾਂ ਹੈ, ਹੁਣ ਪਤਾ ਲੱਗਿਆ ਉੱਥੋਂ ਲੋਕਲ ਚਾਹੇ ਹੋ ਗਏ ਜੰਮੂ ਕਸ਼ਮੀਰ ਦੇ ਨਾਗਰਿਕ ਤੇ ਚਾਹੇ ਹੋ ਗਏ ਸਾਡੇ ਸੈਲਾਨੀ ਭੈਣ ਭਰਾ ਜਿਹੜੇ ਗਏ ਹੋਏ ਸੀ, ਉਹਨਾਂ ਸਾਰਿਆਂ ਦਾ ਮੀਡੀਆ ਦੇ ਵਿੱਚ ਸਵਾਲ ਇਹ ਨਿਕਲ ਕੇ ਆ ਰਿਹਾ ਵੀ 7 ਲੱਖ ਦੇ ਕਰੀਬ ਫੌਜ ਇੱਥੇ ਲਾਈ ਹੋਈ ਹੈ ਗਿਣਤੀ ਮੁਤਾਬਕ, ਪਰ ਉਹ ਸਾਰੀ ਫੌਜ ਕਿੱਥੇ ਸੀ?
ਹੂੰ ਹੂੰ
ਦੇਖੋ ਜੇ 4 ਬੰਦਿਆਂ ਦੀ ਮਾਨਸਿਕਤਾ ਵਿਗੜ ਗਈ ਤਾਂ ਸਮੁੱਚਾ ਭਾਈਚਾਰਾ ਤਾਂ ਕਲੰਕਿਤ ਨਹੀਂ ਹੋ ਜਾਂਦਾ?
ਹੂੰ
ਫਿਰ ਉਹਨਾਂ ਲੋਕਾਂ ਨੂੰ ਕਿਹੜੇ ਖਾਤੇ ਪਾਓਗੇ ਜਿਨ੍ਹਾਂ ਨੇ ਮੁਸਲਮਾਨ ਹੁੰਦਿਆਂ ਹੋਇਆਂ ਉਹਨਾਂ ਹਿੰਦੂ ਭੈਣਾਂ ਭਰਾਵਾਂ ਨੂੰ ਜਾਂ ਉਹਨਾਂ ਉੱਥੇ ਪੀੜਤ ਲੋਕਾਂ ਨੂੰ, ਇਕੱਲੇ ਹਿੰਦੂ ਨਹੀਂ ਮੈਂ ਕਹੂੰਗਾ, ਇਕੱਲੇ ਹਿੰਦੂ ਥੋੜ੍ਹਾ ਗਏ ਹੁੰਦੇ ਆ, ਹਰ ਸਾਰੇ ਧਰਮਾਂ ਦੇ ਲੋਕ ਜਾਂਦੇ ਆ ਜਿਹੜੀ ਕੋਈ ਘੁੰਮਣ ਫਿਰਨ ਦੀ ਜਗ੍ਹਾ ਸੈਲਾਨੀਆਂ ਵਾਸਤੇ।
ਹੂੰ ਹੂੰ
ਉਹਨਾਂ ਸਾਰੇ ਲੋਕਾਂ ਨੂੰ ਜਦੋਂ ਉਸ ਸਥਿਤੀ ਦੇ ਵਿੱਚੋਂ ਜਿਨ੍ਹਾਂ ਨੇ ਕੱਢਿਆ, ਬਹੁਤ ਸਾਰੀਆਂ ਸਟੇਟਮੈਂਟਾਂ ਮੈਂ ਸਾਰਾ ਦਿਨ ਵੇਖਦਾ ਰਿਹਾ ਕਿ ਆਮ ਲੋਕਾਂ ਦੀਆਂ ਸਟੇਟਮੈਂਟ ਹੈ ਦੇਸ਼ ਭਰ ਦੇ ਵਿੱਚੋਂ। ਗੁਜਰਾਤ ਦੇ ਲੋਕਾਂ ਨੇ ਇਹ ਆਖਿਆ ਕਿ ਸਾਨੂੰ ਕਹਿੰਦੇ ਇੱਥੋਂ ਤੱਕ ਕਿਹਾ ਕਸ਼ਮੀਰੀਆਂ ਨੇ, ਉਹ ਕਹਿੰਦੇ ਕਿ ਤੁਹਾਨੂੰ ਕਿਸੇ ਤਰ੍ਹਾਂ ਦੀ ਟੈਨਸ਼ਨ, ਕੋਈ ਫਿਕਰ ਕਰਨ ਦੀ ਲੋੜ ਨਹੀਂਗੀ, ਕੋਈ ਚਿੰਤਾ ਨਾ ਕਰਿਓ, ਸਾਡੇ ਘਰਾਂ ਦੇ ਵਿੱਚ ਰਹੋ, ਅਸੀਂ ਤੁਹਾਨੂੰ ਗੁਜਰਾਤ ਤੱਕ ਪਹੁੰਚਦੇ ਕਰਾਂਗੇ।
ਹੂੰ। ਸਤਿ ਸ਼੍ਰੀ ਅਕਾਲ ਜੀ, Safar Television ਨਾਲ ਤੁਸੀਂ ਜੁੜੇ ਹੋ, ਮੈਂ ਪਰਮਜੀਤ ਸਿੰਘ। ਅੱਜ ਦੀ ਜਿਹੜੀ ਵਿਚਾਰ ਚਰਚਾ ਹੋਵੇਗੀ ਉਹ ਹੋਵੇਗੀ ਜੰਮੂ ਕਸ਼ਮੀਰ ਪਹਿਲਗਾਮਾ ਵਿਖੇ ਹੋਏ ਟੈਰਰ ਅਟੈਕ ਬਾਰੇ। ਉਹ ਅਟੈਕ ਕਿਵੇਂ ਹੁੰਦਾ, ਕੀ ਹੁੰਦਾ, ਕਿੱਥੇ ਸੀ ਉਸ ਸਮੇਂ ਜਿਹੜੀ ਇੰਡੀਆ ਦੀ ਫੋਰਸ ਹੈ, ਜਿਹੜੀ ਆਰਮੀ ਲਾਈ ਗਈ ਹੈ ਜੰਮੂ ਦੇ ਵਿੱਚ, ਉਹ ਅਸਲ 'ਚ ਉਹਦਾ ਧਿਆਨ ਕਿੱਥੇ ਸੀ? ਇਹ ਇੱਕ ਸਵਾਲ ਨਹੀਂ, ਇੱਕ ਚਰਚਾ ਦਾ ਵਿਸ਼ਾ ਹੈ। ਇਹ ਤੇ ਚਰਚਾ ਕਰਨੀ ਬਣਦੀ ਹੈ ਕਿ ਕੀ ਹੁਣ ਜਿਹੜਾ ਜਿਸ ਤਰ੍ਹਾਂ ਦਾ ਨਤੀਜੇ ਸਾਹਮਣੇ ਆਉਣਗੇ ਜਾਂ ਜਿਸ ਤਰ੍ਹਾਂ ਦੀਆਂ ਗੱਲਾਂ ਸੁਣਨ ਵਿੱਚ ਆ ਰਹੀਆਂ, ਉਹਦਾ ਪਾਕਿਸਤਾਨ ਤੇ ਹਿੰਦੁਸਤਾਨ ਦੇ ਸਬੰਧਾਂ ਵਿੱਚ ਕਿੰਨਾ ਕੁ ਫਰਕ ਪਵੇਗਾ। ਗੱਲਬਾਤ ਕਰਨ ਲਈ ਸਾਡੇ ਨਾਲ ਜਸਵਿੰਦਰ ਸਿੰਘ ਜੀ ਮੌਜੂਦ ਨੇ। ਸਭ ਤੋਂ ਪਹਿਲਾਂ ਸਵਾਗਤ ਕਰਦਾ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪਰਮਜੀਤ ਬਾਈ।
ਸਿਹਤ ਕਿੱਦਾਂ?
ਬਹੁਤ ਗੁੱਡ ਹੈ ਜੀ, ਤੁਸੀਂ ਦੱਸੋ।
ਜਸਵਿੰਦਰ ਬਾਈ, ਜਿਵੇਂ ਆਪਾਂ ਨੇ ਜਿਹੜੀ ਅੱਜ ਦੀ ਵਿਚਾਰ ਚਰਚਾ ਇਹ ਹੈਗੀ ਆ ਜੰਮੂ ਕਸ਼ਮੀਰ ਵਿੱਚ ਹੋਏ ਅਟੈਕ ਬਾਰੇ, ਕਿਵੇਂ ਦੇਖਦੇ ਹੋ ਕਿ ਇਹ ਸਬੰਧ ਜਿਹੜੇ ਪਾਕਿਸਤਾਨ ਤੇ ਜਾਂ ਇੰਡੀਆ ਦੇ ਜਿਹੜੇ ਭਾਈਚਾਰਕ ਸਾਂਝ ਬਾਰੇ ਜੇ ਗੱਲ ਕਰੀਏ, ਕਿ ਉਹਦੇ ਤੇ ਇਹਦਾ ਕਿੰਨਾ ਕੁ ਅਸਰ ਪਵੇਗਾ?
ਜੀ ਬਾਈ। ਨਹੀਂ, ਅਸਰ ਪੈ ਚੁੱਕਿਆ ਜੀ ਉਹਤੇ ਤਾਂ। ਜਿਵੇਂ ਸਾਡੇ ਮਾਨਯੋਗ ਪ੍ਰਧਾਨ ਮੰਤਰੀ, ਉਹਨਾਂ ਦੀਆਂ ਹਦਾਇਤਾਂ ਜਿਹੜੀਆਂ ਉਹ ਜਾਰੀ ਹੋ ਗਈਆਂ ਕਿ ਜਿਹੜੇ ਦੂਤਾਵਾਸ ਦੇ ਵਿੱਚ ਇੱਥੇ ਜਿਹੜੇ ਦੂਤਾਵਾਸ ਖੁੱਲੇ ਆ ਪਾਕਿਸਤਾਨ ਦੇ ਵਿੱਚ ਬੰਦ ਕਰਕੇ ਉਹਨਾਂ ਦੇ ਆਪਣੇ ਜਿਹੜੇ ਅਧਿਕਾਰੀ ਕਰਮਚਾਰੀ ਕੰਮ ਕਰ ਰਹੇ ਆ ਉਹ ਵਾਪਸ ਚਲੇ ਜਾਣ ਪਾਕਿਸਤਾਨ। ਜਿਹੜੇ ਕੋਈ ਪਾਕਿਸਤਾਨ ਤੋਂ ਸੈਲਾਨੀ ਵਗੈਰਾ ਇੱਧਰ ਕਿਸੇ ਵੀ ਤਰੀਕੇ ਟੂਰਿਸਟ ਆਏ ਹੋਏ ਆ, ਵੀਜ਼ਾ ਕਿਉਂਕਿ ਟੈਂਪਰੇਰੀ ਵੀਜ਼ਾ ਹੁੰਦਾ, ਉਹ ਵਾਪਸ ਚਲੇ ਜਾਣ, ਕੁਝ ਘੰਟਿਆਂ ਦਾ ਟਾਈਮ ਦਿੱਤਾ ਤੇ ਅਗਲੇ ਹੁਕਮਾਂ ਤੱਕ ਪਾਕਿਸਤਾਨ ਤੋਂ ਇੰਡੀਆ ਦਾ ਵੀਜ਼ਾ ਉਹ ਬੰਦ ਕਰਤਾ। ਇਹਦਾ ਮਤਲਬ ਜਿਹੜਾ ਵਪਾਰ ਤੇ ਵੀ ਅਸਰ ਪਊਗਾ, ਉਹ ਸਾਰੀਆਂ ਚੀਜ਼ਾਂ ਇਫੈਕਟ ਤਾਂ ਕਰਨਗੀਆਂ, ਕਿਉਂਕਿ ਨੁਕਸਾਨ ਤਾਂ ਜਿਹੜਾ ਵੀ ਜਦੋਂ ਵਪਾਰ ਦਾ ਲੈਣ ਦੇਣ ਦਾ ਇੰਪੋਰਟ ਐਕਸਪੋਰਟ ਦੀ ਗੱਲ ਪਰਮਜੀਤ ਬਾਈ ਹੋਵੇ ਨਾ, ਤੇ ਉੱਥੇ ਫਿਰ ਫਰਕ ਤਾਂ ਜਿਹੜਾ ਉਹ ਇੱਕ ਇੱਕ ਮਿੰਟ ਦੇ ਨਾਲ ਵੀ ਪੈਂਦਾ। ਤੇ ਇਹ ਤਾਂ ਹੁਣ ਅਗਲੇ ਹੁਕਮ ਕਦੋਂ ਜਾਰੀ ਹੋਣਗੇ ਤੇ ਕਦੋਂ ਅਸੀਂ ਵੀਜ਼ਾ ਖੋਲ ਸਕਦੇ ਹਾਂ ਪਾਕਿਸਤਾਨ ਤੋਂ ਇੰਡੀਆ ਆਉਣ ਵਾਸਤੇ, ਕਦੋਂ ਅਸੀਂ ਉਹਨਾਂ ਦਾ ਦੂਤਾਵਾਸ ਖੋਲ ਸਕਦੇ ਹਾਂ, ਕਦੋਂ ਅਸੀਂ ਇੰਪੋਰਟ ਐਕਸਪੋਰਟ ਕਰ ਸਕਦੇ ਹਾਂ, ਜਾਂ ਉਹ ਪ੍ਰਭਾਵਿਤ ਹੋਊਗਾ ਜਾਂ ਨਹੀਂ ਹੋਊਗਾ, ਇਹ ਚੀਜ਼ਾਂ ਅਗਲੇ ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਪਤਾ ਲੱਗਣਗੀਆਂ।
ਬਿਲਕੁਲ। ਦੂਜੇ ਪਾਸੇ ਨਾ ਇੱਕ ਹੋਰ ਵੀ ਇੱਕ ਗੱਲ ਬਣਦੀ ਹੈ ਕਿ ਸਵਾਲ ਹੈ ਇੱਕ, ਉਹ ਕਿਹੜੇ ਅਜਿਹੇ ਦਰਿੰਦੇ ਲੋਕ ਆ ਜਿਨ੍ਹਾਂ ਨੇ ਇਨਸਾਨੀਅਤ ਦਾ ਘਾਣ ਕੀਤਾ? ਬੜੀ ਸ਼ਰਮਨਾਕ ਗੱਲ ਹੈ ਇਹ। ਕੋਈ ਜੇ ਅੱਜ ਇੱਥੇ ਚਾਹੇ ਹਿੰਦੁਸਤਾਨ 'ਚ ਚਾਹੇ ਪਾਕਿਸਤਾਨ 'ਚ, ਜਿਨ੍ਹਾਂ ਨੇ ਵੀ ਇਹ ਗੱਲ ਸੁਣੀ ਆ ਉਹਨਾਂ ਦੇ ਦਿਲ ਰੋਏ ਆ, ਇਹ 'ਚ ਕੋਈ ਸ਼ੱਕ ਨਹੀਂ।
ਜੀ ਜੀ ਬਿਲਕੁਲ ਬਿਲਕੁਲ।
ਇਹ ਲੋਕ ਕਿੱਥੋਂ ਆਉਂਦੇ ਆ? ਇਹ ਕਿਹੜੇ ਲੋਕ ਨੇ ਇਹ?
ਇਹ ਅਸਲ ਨਾ ਬਹੁਤ ਤੰਗ ਸੋਚ ਦੇ ਮਾਲਕ ਲੋਕ ਹੁੰਦੇ ਆ, ਨਿਰਦਈ ਕਿਸਮ ਦੇ ਲੋਕ ਹੁੰਦੇ ਆ, ਜਿਨ੍ਹਾਂ ਨੂੰ ਇਨਸਾਨੀਅਤ ਨਾਲ ਕੋਈ ਲਾਗਾ ਦੇਗਾ ਨਹੀਂ ਹੁੰਦਾ, ਜਿਨ੍ਹਾਂ ਨੂੰ ਅਸਲ ਦੇ ਵਿੱਚ ਪਤਾ ਨਹੀਂ ਕਿਹੋ ਜਿਹੇ ਮਾਈਂਡ ਵਾਸ਼ ਕੀਤੇ ਜਾਂਦੇ ਆ ਇਹਨਾਂ ਦੇ। ਕਿ ਦੇਖੋ ਅਸਲ ਦੇ ਵਿੱਚ ਕੀ ਹੈ, ਫਰਕ ਕਿੱਥੋਂ ਪੈਂਦੇ ਪਰਮਜੀਤ ਬਾਈ? ਫਰਕ ਇੱਥੋਂ ਪੈਂਦੇ ਆ ਕਿ ਜਦੋਂ ਕਦੇ ਕੋਈ ਵੀ ਇਸ ਤਰ੍ਹਾਂ ਦਾ ਜਿਵੇਂ ਅਟੈਕ ਹੁੰਦਾ, ਹਮਲਾ ਹੁੰਦਾ, ਜਾਂ ਕੋਈ ਵੀ ਮਾਰ ਧਾੜ ਹੁੰਦੀ ਹੈ, ਕਤਲੋ ਗਾਰਦ ਹੁੰਦੀ ਹੈ, ਤਾਂ ਉਹ ਹਮੇਸ਼ਾ ਜਿਹੜੀ ਹੈ ਉਹ ਧਰਮ ਦੀ ਆੜ ਦੇ ਵਿੱਚ ਹੁੰਦੀ ਹੈ।
ਇੱਥੇ ਵੀ ਇਹੀ ਹੋਇਆ।
ਇੱਥੇ ਵੀ ਧਰਮ ਦੀ ਆੜ ਦੇ ਵਿੱਚ ਕੀਤੀ ਗਈ, ਧਰਮ ਦੀ ਆੜ ਦੇ ਵਿੱਚ, ਪਰ ਹੁਣ ਜਿਹੜਾ ਨਾਂ ਉਹ ਸਿਆਸਤ ਦਾ ਲੱਗ ਰਿਹਾ ਇਹ ਸਾਡੀ ਬਦਕਿਸਮਤੀ ਹੈ ਕਿ ਸਾਡੇ ਜਿਹੜੇ ਕੁਝ ਕੰਟਰੀ ਇਹ ਹੈ ਨਾ, ਸਾਡਾ ਇੰਡੀਆ ਹੋ ਗਿਆ, ਸਾਡਾ ਪਾਕਿਸਤਾਨ ਹੋ ਗਿਆ, ਹਾਲਾਂਕਿ ਜਿਹੜੇ ਵਿਕਸਿਤ ਕੰਟਰੀ ਉਹਨਾਂ ਦੇ ਵਿੱਚ ਇਹ ਚੀਜ਼ਾਂ ਹੈ ਨਹੀਂ, ਸਾਡੇ ਕੰਟਰੀਆਂ ਦੇ ਵਿੱਚ ਹੈਗੀਆਂ, ਕੱਟੜਤਾ ਬਹੁਤ ਜ਼ਿਆਦਾ ਹੈ।
ਜੀ।
ਭਾਰਤ 'ਚ ਹੋ ਗਈ, ਪਾਕਿਸਤਾਨ 'ਚ ਹੋ ਗਈ, ਅਫਗਾਨਿਸਤਾਨ 'ਚ ਹੋ ਗਈ, ਚੀਨ 'ਚ ਹੋ ਗਈ। ਸਾਡੇ ਇਹਨਾਂ ਕੰਟਰੀਆਂ 'ਚ ਪਤਾ ਨਹੀਂ ਕਿਉਂ ਕੱਟੜਤਾ ਬਹੁਤ ਜ਼ਿਆਦਾ। ਤੇ ਇਹ ਜਿਹੜਾ ਹਮੇਸ਼ਾ ਆਮ ਲੋਕਾਂ ਨੂੰ, ਨਾਗਰਿਕਾਂ ਨੂੰ ਉਹ ਧਰਮ ਦੇ ਨਾਂ ਤੇ ਭੜਕਾਇਆ ਜਾਂਦਾ ਹੈ, ਜਾਤੀ ਦੇ ਨਾਂ ਤੇ ਭੜਕਾਇਆ ਜਾਂਦਾ ਹੈ, ਜਾਤਾਂ ਧਰਮਾਂ ਦੇ ਨਾਂ ਤੇ ਦੰਗੇ ਅਕਸਰ ਕਰਵਾਏ ਜਾਂਦੇ ਆ, ਕਰਵਾਉਂਦੀ ਹਮੇਸ਼ਾ ਹਮੇਸ਼ਾ ਸਿਆਸਤ ਹੈ।
ਜੀ।
ਹੁਣ ਜਿਵੇਂ ਤੁਸੀਂ ਸ਼ੁਰੂ ਕਰਨ ਲੱਗਾ ਗੱਲ ਕੀਤੀ ਕਿ ਅੰਕੜਿਆਂ ਮੁਤਾਬਕ ਜੋ ਪਤਾ ਲੱਗਦਾ, ਜੰਮੂ ਕਸ਼ਮੀਰ ਦੇ ਵਿੱਚ ਜਿਹੜੀ ਸਾਡੀ ਆਰਮੀ ਹੈ, ਸਾਡੀ ਫੌਜ ਹੈ, ਜਿਨ੍ਹਾਂ ਨੇ 24 ਘੰਟੇ ਆਪਣੀ ਜਾਨ ਦੀ ਬਾਜੀ ਲਾ ਕੇ ਹੱਦਾਂ ਸਰਹੱਦਾਂ ਤੇ ਦੇਸ਼ ਦੀ ਰਾਖੀ ਕਰਨੀ ਹੁੰਦੀ ਹੈ। 7 ਲੱਖ ਦੀ ਗਿਣਤੀ ਦਾ ਅੰਕੜਾ ਦੱਸਿਆ ਜਾ ਰਿਹਾ ਵੀ ਜਿਹੜੀ ਉੱਥੇ ਜੰਮੂ ਕਸ਼ਮੀਰ ਦੇ ਵਿੱਚ ਸਾਡੀ ਫੌਜ ਤਾਇਨਾਤ ਹੈ।
ਤਾਇਨਾਤ ਆ।
ਠੀਕ ਹੈ ਜੀ। ਹੁਣ ਪਹਿਲਗਾਮ ਦਾ ਏਰੀਆ ਹੋ ਗਿਆ, ਉੱਥੋਂ ਅਮਰਨਾਥ ਦੀ ਯਾਤਰਾ ਹੋ ਜਾਂਦੀ ਹੈ, ਸ਼ੁਰੂ ਹੁੰਦੀ ਹੈ ਇਹਨਾਂ ਦਿਨਾਂ ਦੇ ਵਿੱਚ।
ਉੱਥੇ ਜਿਹੜਾ ਹੈਗਾ ਉਹ ਸਾਰਾ ਸੈਂਸਿਟਿਵ ਏਰੀਆ ਉਹ, ਕਿਉਂਕਿ ਉੱਥੋਂ ਪਤਾ ਨਹੀਂ ਕਿਹੜੇ ਪਾਸਿਓਂ, ਕਿਉਂਕਿ ਸਾਰੇ ਦਾ ਸਾਰਾ ਜਿਹੜਾ ਉਹ ਢਕਿਆ ਹੋਇਆ ਜੰਗਲੀ ਪਹਾੜੀ ਏਰੀਆ ਜਿਵੇਂ ਹੋ ਗਿਆ ਹਨਾ, ਵੀ ਪਤਾ ਨਹੀਂ ਕਿੱਥੋਂ ਬੰਦਾ ਕਿੱਧਰ ਦੀ ਆ ਕੇ ਵੜ ਸਕਦਾ, ਕਿੱਧਰ ਦੀ ਨਹੀਂ।
ਹੂੰ ਹੂੰ
ਤੇ ਫਿਰ ਉੱਥੇ ਜਿਹੜੀਆਂ ਚੀਜ਼ਾਂ ਹੈ, ਹੁਣ ਪਤਾ ਲੱਗਿਆ ਉੱਥੋਂ ਲੋਕਲ ਚਾਹੇ ਹੋ ਗਏ ਜੰਮੂ ਕਸ਼ਮੀਰ ਦੇ ਨਾਗਰਿਕ ਤੇ ਚਾਹੇ ਹੋ ਗਏ ਸਾਡੇ ਸੈਲਾਨੀ ਭੈਣ ਭਰਾ ਜਿਹੜੇ ਗਏ ਹੋਏ ਸੀ, ਉਹਨਾਂ ਸਾਰਿਆਂ ਦਾ ਮੀਡੀਆ ਦੇ ਵਿੱਚ ਸਵਾਲ ਇਹ ਨਿਕਲ ਕੇ ਆ ਰਿਹਾ ਵੀ 7 ਲੱਖ ਦੇ ਕਰੀਬ ਫੌਜ ਇੱਥੇ ਲਾਈ ਹੋਈ ਹੈ ਗਿਣਤੀ ਮੁਤਾਬਕ, ਪਰ ਉਹ ਸਾਰੀ ਫੌਜ ਕਿੱਥੇ ਸੀ?
ਹੂੰ ਹੂੰ ਬਿਲਕੁਲ।
ਫੌਜ ਦੀ ਵਰਦੀ ਦੇ ਵਿੱਚ ਆ ਕੇ ਆਮ ਲੋਕਾਂ ਦਾ ਜਿਹੜੇ ਦੇਖੋ ਤਿੰਨ ਜੋੜੇ ਇਹੋ ਜਿਹੇ ਸੀ ਜਿਨ੍ਹਾਂ ਦੇ ਵਿਆਹ ਨੂੰ ਹਲੇ ਹਫਤਾ ਹਫਤਾ ਹੋਇਆ ਸੀ, ਹਨੀਮੂਨ ਲਈ ਗਏ ਸੀ।
ਹਨੀਮੂਨ ਲਈ ਗਏ ਸੀ, ਪਿਕਨਿਕ ਮਨਾਉਣ ਗਏ ਸੀ।
ਬੰਦਾ ਦੇਖੋ ਘਰੋਂ ਕਿਹੜੇ ਪ੍ਰੋਗਰਾਮ ਨਾਲ ਕਿਹੜੀ ਤਿਆਰੀ ਨਾਲ ਗਿਆ, ਉੱਥੇ ਗਿਆ, ਉਹਦੇ ਨਾਲ ਕੀ ਵਾਪਰ ਗਿਆ।
ਹੂੰ
ਇੱਥੋਂ ਤੱਕ ਕਿ ਫੌਜ ਦਾ ਇੱਕ ਕਰਨਲ ਵੀ ਭੇਟ ਚੜ ਗਿਆ।
ਜੀ।
ਠੀਕ ਹੈ, ਵਿਨੈ ਨਰਵਾਲ ਜਿਹੜਾ ਮੁੰਡਾ ਸੀ ਆਪਣੇ ਹਰਿਆਣੇ ਤੋਂ, ਉਹ ਦੇਖੋ ਕਿ ਉਹ 16 ਅਪ੍ਰੈਲ ਨੂੰ ਮੈਰਿਜ ਹੁੰਦੀ ਹੈ, 19 ਅਪ੍ਰੈਲ ਨੂੰ ਹਨੀਮੂਨ ਵਾਸਤੇ ਚਲੇ ਜਾਂਦੇ ਆ ਤੇ 22 ਅਪ੍ਰੈਲ ਨੂੰ ਉਹਦਾ ਕਤਲ ਹੋ ਜਾਂਦਾ ਹੈ।
ਹੂੰ ਜੀ। ਹੂੰ
ਠੀਕ ਹੈ, ਹੁਣ ਦੇਖੋ ਕਿੰਨੇ ਸੁਪਨੇ ਉਹਦੀ ਵਾਈਫ ਜਿਹੜੀ ਹੈ, ਕਿੰਨਾ ਸਾਰਾ ਕਿੰਨਾ ਵਾਇਰਲ ਹੋਇਆ ਸਾਰਾ ਕੁਝ, ਉਹ ਕਿੰਨੇ ਸੁਪਨੇ ਉਸ ਕੁੜੀ ਨੇ ਸੰਜੋਏ ਹੋਣਗੇ।
ਬਿਲਕੁਲ।
ਇੱਕ ਕਰਨਲ ਦੀ ਪਤਨੀ ਹੋਣਾ, ਘਰ ਵਾਲੀ ਹੋਣਾ, ਜੀਵਨ ਸਾਥੀ ਹੋਣਾ ਕਿੰਨੀ ਵੱਡੀ ਗੱਲ ਹੈ।
ਹੂੰ
ਉਹਨੇ ਕਿੰਨਾ ਮਾਣ ਸਤਿਕਾਰ ਸੋਚਿਆ ਹੋਊਗਾ।
ਪਿਛਲੇ ਦਿਨੀ ਜਿਹੜਾ ਆਪਣੇ ਕਰਨਲ ਵਾਲਾ ਕਾਂਡ ਹੋਇਆ, ਕਿੰਨਾ ਉਹ ਤੇ ਬਵਾਲ ਹੋਇਆ, ਕਿ ਹੁਣ ਕਰਨਲ ਤੇ ਹੋਊਗਾ ਕੋਈ ਗੱਲਬਾਤ?
ਹਾਂ, ਸੋਚਣ ਦਾ ਵਿਸ਼ਾ ਨਾ ਜੀ ਇਹ। ਹੁਣ ਦੇਖੋ ਅਸਲ ਦੇ ਵਿੱਚ ਕੀ ਹੁੰਦਾ ਹੈ ਕਿ ਸਾਡੇ ਡਿਫੈਂਸ ਮਿਨਿਸਟਰ ਹੈ, ਚਾਹੇ ਮੰਨ ਲਓ ਤੁਸੀਂ ਰੱਖਿਆ ਮੰਤਰੀ ਸਾਡੇ ਹੋ ਗਏ ਹਨਾ, ਜਾਂ ਸਾਡੇ ਅਮਿਤ ਸ਼ਾਹ ਜੀ ਹੋ ਗਏ ਹਨਾ।
ਹੂੰ
ਅਮਿਤ ਸ਼ਾਹ ਨੇ ਦੌਰਾ ਕਰ ਲਿਆ ਹੈਲੀਕਾਪਟਰ 'ਚ ਬੈਠ ਕੇ, ਠੀਕ ਹੈ, ਉਹ ਪਹਿਲਗਾਮ ਦੇ ਉਸ ਗਰਾਊਂਡ ਦਾ ਜਿਹੜਾ ਸੀ ਸਰਵੇਖਣ ਕਰ ਲਿਆ, ਠੀਕ ਹੈ ਜੀ, ਦੇਖ ਲਿਆ। ਹੁਣ ਸਰਵੇਖਣਾਂ ਦਾ ਕੀ ਫਾਇਦਾ ਜੀ?
ਬਿਲਕੁਲ।
ਉਹ ਕਹਿੰਦੇ ਵੀ ਅਬ ਪਛਤਾਏ ਹੋਤ ਕਿਆ ਜਬ ਚਿੜੀਆਂ ਚੁੱਗ ਗਈ ਖੇਤ।
ਹੂੰ
ਪਰ ਉਹ ਗੱਲ ਉਹੀ ਹੈ, ਗੱਲ ਉੱਥੇ ਆਉਂਦੀ ਹੈ ਕਿ ਜਦੋਂ ਕਦੇ ਹੁਣ ਜਿਵੇਂ ਕਹਿੰਦੇ ਕਿ ਬਿਹਾਰ 'ਚ ਇਲੈਕਸ਼ਨ ਹੋਣੇ ਆ, ਠੀਕ ਹੈ, ਜਦੋਂ ਸਾਡੇ ਦੇਸ਼ ਦਾ ਤਾਂ ਇਹ ਟ੍ਰੈਂਡ ਬਣ ਗਿਆ ਕਿ ਜਦੋਂ ਕਦੇ ਇਲੈਕਸ਼ਨ ਹੋਣਾ ਨਾ, ਇਲੈਕਸ਼ਨ ਤੋਂ ਪਹਿਲਾਂ ਦੰਗੇ ਹੋਣੇ ਆ, ਛੋਟੇ ਹੋਣ ਵੱਡੇ ਹੋਣ, ਦੰਗੇ ਕਰਵਾਏ ਜਾਣੇ ਕਿਸੇ ਤਰੀਕੇ, ਜਾਤ ਦੇ ਨਾਂ ਤੇ ਕਰਾਏ ਜਾਣ, ਧਰਮ ਦੇ ਨਾਂ ਤੇ ਕਰਾਏ ਜਾਣ, ਮਜ਼ਹਬ ਦੇ ਨਾਂ ਤੇ ਕਰਾਏ ਜਾਣ, ਕਿਸੇ ਤਰੀਕੇ ਕਰਵਾ ਦਿਓ, ਦੰਗੇ ਕਰਵਾ ਦਿਓ।
ਹੂੰ
ਹੁਣ ਸਾਡੇ ਵੀ ਲੋਕਾਂ ਨੇ, ਜਿਹੜੇ ਤਾਂ ਬੰਦੇ ਉੱਥੇ ਖੁਦ ਸੈਲਾਨੀ ਗਏ ਹੋਏ ਆ, ਉਹਨਾਂ ਦੀ ਸਟੇਟਮੈਂਟ ਤਾਂ ਇਹ ਹੈ ਕਿ ਸਾਨੂੰ ਜੰਮੂ ਕਸ਼ਮੀਰ ਵਾਲਿਆਂ ਨੇ, ਕਸ਼ਮੀਰੀਆਂ ਨੇ ਸਾਨੂੰ ਬਹੁਤ ਸੰਭਾਲਿਆ, ਸਾਡੀ ਖਾਤਰ ਇੱਕ ਮੁੰਡੇ ਨੇ, ਨੌਜਵਾਨ ਨੇ ਆਪਦੀ ਜਾਨ ਵੀ ਦਿੱਤੀ।
ਹੂੰ ਹੂੰ
ਉਹ ਦੇਖੋ ਕਿ ਉਹ ਉਹਦੇ ਹੱਥੋਂ ਜਿਹੜਾ ਬੰਦਾ ਮਾਰ ਰਿਹਾ ਲੋਕਾਂ ਨੂੰ, ਉਹਦੇ ਹੱਥੋਂ ਅਸਾਲਟ ਜਾਂ ਉਹਦੇ ਕੋਲੋਂ ਅਸਲਾ ਖੋਹਣ ਦੀ ਕੋਸ਼ਿਸ਼ ਦੱਸਿਆ ਜਾਂਦਾ ਕਿ ਕਰ ਰਿਹਾ ਸੀਗਾ, ਜਦੋਂ ਉਹਨੂੰ ਗੋਲੀਆਂ ਲੱਗੀਆਂ।
ਜੀ।
ਠੀਕ ਹੈ ਜੀ, ਇੱਕ ਨੌਜਵਾਨ ਮੁਸਲਮਾਨ ਮੁੰਡੇ ਨੇ ਆਪਦੀ ਜਾਨ ਦੀ ਬਾਜ਼ੀ ਲਾਤੀ ਕਿ ਨਹੀਂ ਯਾਰ ਇਹ ਸਾਡੇ ਮਹਿਮਾਨ ਹੈ।
ਹੂੰ ਹੂੰ
ਠੀਕ ਹੈ, ਉਹਨਾਂ ਦੇ ਕਾਰੋਬਾਰ ਇੱਕ ਵਾਰੀ ਤੁਸੀਂ ਇਹ ਮੰਨ ਲਓ ਆਹ ਜਿਹੜਾ ਸੀਜ਼ਨ ਹੈ ਉਹਨਾਂ ਦਾ ਠੱਪ ਹੋ ਗਿਆ,
ਬਿਲਕੁਲ। ਉਹ ਉਹਨਾਂ ਦਾ ਕੰਮ ਇਸ ਤੇ ਚੱਲਦੇ, ਜਿਹੜੇ ਟੂਰਿਸਟ ਜਾਂਦੇ ਸੀ ਉਹਨਾਂ ਦਾ ਤੋਰੀ ਫੁਲਕਾ ਚੱਲਦਾ ਸੀ ਉੱਥੇ।
ਸਾਰਾ ਟੂਰਿਸਟ ਚੱਲਣਾ, ਜਿਹਦਾ ਜਿੱਡਾ ਕਾਰੋਬਾਰ ਹੈ, ਚਾਹੇ ਕਿਸੇ ਦਾ ਹੋਟਲ ਹੈ ਤੇ ਚਾਹੇ ਕਿਸੇ ਨੇ ਉੱਥੇ ਆਹ ਕੀ ਕਹਿੰਦੇ ਹੈਗੇ ਆਪਣਾ ਕੇਸਰ ਕਸਤੂਰੀ ਵੇਚਣੀ ਹੋਵੇ ਲਿਫਾਫਿਆਂ 'ਚ ਪਾ ਕੇ, ਜਿਹੋ ਜਿਹਾ ਜਿੰਨਾ ਕਾਰੋਬਾਰ ਚ ਕੋਈ ਬੇਲਪੂਰੀ ਵੇਚਣ ਵਾਲਾ ਵੀ ਹੈਗਾ, ਕੋਈ ਭੁਜੀਆ ਵੇਚਣ ਵਾਲਾ ਵੀ ਹੈਗਾ, ਅਲੱਗ-ਅਲੱਗ ਤਰੀਕੇ ਨਾਲ ਜਿਹਦੇ ਕੋਲ ਜਿਹਦੀ ਜਿੰਨੀ ਕੁ ਪਹੁੰਚ ਹੈ।
ਹੂੰ ਜੀ। ਹੂੰ ਬਿਲਕੁਲ। ਹੂੰ
ਹੁਣ ਇੱਕ ਤਾਂ ਉਹ ਮਾਂਜੇ ਗਏ। ਹੁਣ ਅੱਜ ਦਾ ਮੈਂ ਅੰਕੜਾ ਦੇਖ ਰਿਹਾ ਸੀ ਕਿ ਪੰਜਾਬ ਦੇ ਵਿੱਚੋਂ ਇੱਕ ਰਿਪੋਰਟ ਆ ਰਹੀ ਸੀ ਕਿ ਪਹਿਲਗਾਮ ਜਾਣ ਵਾਸਤੇ ਘੱਟੋ ਘੱਟ 1200 ਗੱਡੀਆਂ ਦੇ ਟੂਰ ਜਿਹੜੇ ਉਹ ਕੈਂਸਲ ਹੋ ਗਏ।
ਜੀ।
ਤੁਹਾਡੇ ਕੋਲ
ਦੂਜੇ ਪਾਸੇ ਉਹ ਲੋਕ ਵੀ ਜਿਹੜੇ ਕਹਿੰਦੇ ਵੀ ਉਹਨਾਂ ਨੂੰ ਧਰਮ ਪੁੱਛ ਪੁੱਛ ਕੇ ਮਾਰਿਆ ਗਿਆ।
ਮੈਂ ਉਹੀ ਕਹਿ ਰਿਹਾ ਜੀ, ਦੇਖੋ ਕੈਂਡਲ ਮਾਰਚ ਕੱਢੇ ਜਾ ਰਹੇ ਆ, ਮੋਮਬੱਤੀਆਂ ਫੜ ਕੇ ਹਨਾ, ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ ਦੇ ਨਾਅਰੇ ਲਾ ਕੇ ਕੱਢੇ ਜਾ ਰਹੇ ਆ।
ਹੂੰ
ਹੁਣ ਦੇਖੋ ਜੇ ਚਾਰ ਬੰਦਿਆਂ ਦੀ ਮਾਨਸਿਕਤਾ ਵਿਗੜ ਗਈ ਤਾਂ ਸਮੁੱਚਾ ਭਾਈਚਾਰਾ ਤਾਂ ਕਲੰਕਿਤ ਨਹੀਂ ਹੋ ਜਾਂਦਾ?
ਹੂੰ
ਫਿਰ ਉਹਨਾਂ ਲੋਕਾਂ ਨੂੰ ਕਿਹੜੇ ਖਾਤੇ ਪਾਓਗੇ ਜਿਨ੍ਹਾਂ ਨੇ ਮੁਸਲਮਾਨ ਹੁੰਦਿਆਂ ਹੋਇਆਂ ਉਹਨਾਂ ਹਿੰਦੂ ਭੈਣਾਂ ਭਰਾਵਾਂ ਨੂੰ ਜਾਂ ਉਹਨਾਂ ਉੱਥੇ ਪੀੜਤ ਲੋਕਾਂ ਨੂੰ, ਇਕੱਲੇ ਹਿੰਦੂ ਨਹੀਂ ਮੈਂ ਕਹੂੰਗਾ, ਇਕੱਲੇ ਹਿੰਦੂ ਥੋੜ੍ਹਾ ਗਏ ਹੁੰਦੇ ਆ, ਹਰ ਸਾਰੇ ਧਰਮਾਂ ਦੇ ਲੋਕ ਜਾਂਦੇ ਆ, ਜਿਹੜੀ ਕੋਈ ਘੁੰਮਣ ਫਿਰਨ ਦੀ ਜਗ੍ਹਾ ਸੈਲਾਨੀਆਂ ਵਾਸਤੇ।
ਹੂੰ ਹੂੰ
ਉਹਨਾਂ ਸਾਰੇ ਲੋਕਾਂ ਨੂੰ ਜਦੋਂ ਉਸ ਸਥਿਤੀ ਦੇ ਵਿੱਚੋਂ ਜਿਨ੍ਹਾਂ ਨੇ ਕੱਢਿਆ, ਬਹੁਤ ਸਾਰੀਆਂ ਸਟੇਟਮੈਂਟਾਂ ਮੈਂ ਸਾਰਾ ਦਿਨ ਵੇਖਦਾ ਰਿਹਾ ਕਿ ਆਮ ਲੋਕਾਂ ਦੀਆਂ ਸਟੇਟਮੈਂਟ ਹੈ ਦੇਸ਼ ਭਰ ਦੇ ਵਿੱਚੋਂ। ਗੁਜਰਾਤ ਦੇ ਲੋਕਾਂ ਨੇ ਇਹ ਆਖਿਆ ਕਿ ਸਾਨੂੰ ਕਹਿੰਦੇ ਇੱਥੋਂ ਤੱਕ ਕਿਹਾ ਕਸ਼ਮੀਰੀਆਂ ਨੇ, ਉਹ ਕਹਿੰਦੇ ਕਿ ਤੁਹਾਨੂੰ ਕਿਸੇ ਤਰ੍ਹਾਂ ਦੀ ਟੈਨਸ਼ਨ, ਕੋਈ ਫਿਕਰ ਕਰਨ ਦੀ ਲੋੜ ਨਹੀਂਗੀ, ਕੋਈ ਚਿੰਤਾ ਨਾ ਕਰਿਓ, ਸਾਡੇ ਘਰਾਂ ਦੇ ਵਿੱਚ ਰਹੋ, ਅਸੀਂ ਤੁਹਾਨੂੰ ਗੁਜਰਾਤ ਤੱਕ ਪਹੁੰਚਦੇ ਕਰਾਂਗੇ, ਸਾਡੀ ਜ਼ਿੰਮੇਵਾਰੀ ਹੈ, ਸਾਡਾ ਖਰਚਾ ਹੋਊਗਾ, ਰਹਿਣ ਦਾ ਤੁਹਾਡੇ ਕੋਲੋਂ ਕੋਈ ਖਰਚਾ ਨਹੀਂ।
ਹੂੰ
ਜੇ ਤੁਹਾਨੂੰ ਲੱਗਦਾ ਕਿ ਮਾਹੌਲ ਸੁਖਾਵਾਂ ਹੋਣ ਦੇ ਵਿੱਚ ਇੱਕ ਦੋ ਦਿਨ ਲੱਗਦੇ ਆ, ਪਹਿਲੀ ਗੱਲ ਤਾਂ ਫੌਜ ਲੱਗ ਗਈ ਨਾਲ ਦੀ ਨਾਲ ਚਾਰ ਚਫੇਰੇ, ਜੇ ਤੁਹਾਨੂੰ ਲੱਗਦਾ ਕਿ ਤੁਹਾਨੂੰ ਜਾਣ ਦੇ ਵਿੱਚ ਕੋਈ ਸਮਾਂ ਲੱਗਦਾ ਤਾਂ ਸਾਡੇ ਘਰਾਂ ਦੇ ਵਿੱਚ ਰਹੋ, ਤੁਹਾਡੀ ਮਹਿਮਾਨ ਨਵਾਜ਼ੀ ਫ੍ਰੀ ਆਫ ਕਾਸਟ ਹੋਊਗੀ, ਅਸੀਂ ਲੈਣਾ ਕੁਝ ਨਹੀਂ ਤੁਹਾਡੇ ਕੋਲੋਂ।
ਹੂੰ ਹੂੰ ਹੂੰ
ਉਹ ਵੀ ਤਾਂ ਮੁਸਲਮਾਨ ਹੈ ਨਾ, ਜਿਨ੍ਹਾਂ ਦਾ ਪੁੱਤ ਮਰ ਗਿਆ ਉਹਨਾਂ ਨੂੰ ਬਚਾਉਂਦਾ, ਉਹ ਵੀ ਤਾਂ ਮੁਸਲਮਾਨ ਹੈ ਨਾ।
ਹੂੰ
ਅਬਦੁਲ ਹਮੀਦ ਕੱਲਾ ਲੜਿਆ ਸੀ ਖੇਮਕਰਨ ਬਾਰਡਰ ਤੇ, ਠੀਕ ਹੈ, ਪਾਕਿਸਤਾਨ ਦਾ ਮੂੰਹ ਮੋੜਤਾ ਸੀ ਇਕੱਲੇ ਬੰਦੇ ਨੇ।
ਹੂੰ
ਮੈਂ ਅਬਦੁਲ ਹਮੀਦ ਦੀ ਉਹ ਜਗ੍ਹਾ ਵੇਖੀ ਹੋਈ ਹੈ ਚੀਮਾ ਪਿੰਡ ਦੇ ਕੋਲੇ, ਜਦੋਂ ਖੇਮਕਰਨ ਸਾਈਡ ਨੂੰ ਜਾਂਦੇ ਆ, ਉੱਥੇ ਉਹ ਜਗ੍ਹਾ ਬਣੀ ਹੋਈ ਹੈ ਆਸਲ ਉਤਾੜ, ਤੇ ਅਬਦੁਲ ਹਮੀਦ ਇੱਕ ਮੁਸਲਮਾਨ ਸੀ।
ਜੀ। ਹੂੰ ਬਿਲਕੁਲ।
ਇੱਕ ਪਾਸੇ ਹੋਰ ਦੇਖੋ ਤੁਸੀਂ, ਅੱਜ ਮੈਂ ਹੋਰ ਇੱਕ ਚੀਜ਼ ਦੇਖ ਰਿਹਾ ਸੀ, ਜਿਹੜਾ ਨੈਸ਼ਨਲ ਮੀਡੀਆ ਉੱਥੇ ਗਿਆ ਹੋਇਆ ਪਹਿਲਗਾਮ ਦੇ ਵਿੱਚ ਜਾਂ ਜੰਮੂ ਕਸ਼ਮੀਰ ਦੇ ਵਿੱਚ, ਉਹ ਮੀਡੀਆ ਉੱਥੋਂ ਦੇ ਲੋਕ ਇਹ ਦੋਸ਼ ਲਾ ਰਹੇ ਆ ਕਸ਼ਮੀਰੀ, ਉਹ ਕਹਿੰਦੇ ਵੀ ਇਹ ਨੈਸ਼ਨਲ ਮੀਡੀਆ, ਉਹਨੂੰ ਗੋਦੀ ਮੀਡੀਆ ਮੁਰਦਾਬਾਦ ਦੇ ਨਾਅਰੇ ਵੀ ਲੱਗੇ ਉੱਥੇ।
ਹੂੰ
ਉਹ ਕਹਿੰਦੇ ਇਹ ਮੀਡੀਆ ਜਦੋਂ ਅਸੀਂ ਕੋਈ ਗੱਲ, ਜਦੋਂ ਘੁੰਮਣ ਫਿਰਨ ਵਾਲੇ ਜਿਹੜੇ ਲੋਕ ਆ ਨਾ ਸੈਲਾਨੀ, ਜਦੋਂ ਇਹ ਗੱਲ ਕਹਿਣ ਦੀ ਕੋਸ਼ਿਸ਼ ਕਰਦੇ ਆ ਕਿ ਨਹੀਂ ਯਾਰ ਵੀ ਸਾਨੂੰ ਇੱਥੇ ਕਸ਼ਮੀਰੀਆਂ ਤੋਂ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਈ, ਤਾਂ ਕਹਿੰਦੇ ਉਦੋਂ ਉਹ ਕੈਮਰੇ ਬੰਦ ਕਰ ਦਿੱਤੇ ਜਾਂਦੇ ਆ, ਚਾਹੇ ਲਾਈਵ ਚੱਲਦਾ ਬੰਦ ਕਰ ਦਿੱਤਾ ਜਾਂਦਾ ਹੈ।
ਹੂੰ ਹੂੰ
ਫਿਰ ਸਟੇਟਮੈਂਟਾਂ ਸਿਰਫ ਉਦਾਂ ਦੀਆਂ ਰਿਕਾਰਡ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਹਾਂਜੀ ਹਾਂ ਬਿਲਕੁਲ ਧਰਮ ਦੇ ਨਾਂ ਤੇ ਮੁਸਲਮਾਨਾਂ ਨੇ ਹਿੰਦੂਆਂ ਨੂੰ ਮਾਰਿਆ।
ਹੂੰ
ਉਹੀ ਜੀ ਸਾਡੀ ਮਾਨਸਿਕਤਾ ਹੈ ਵੀ ਬੇਸ਼ੱਕ ਸਾਡੇ ਸਿੱਖਾਂ ਤੇ ਕੋਈ ਮੁਸ਼ਕਲ ਬਣ ਜੇ, ਬੇਸ਼ੱਕ ਹਿੰਦੂਆਂ ਤੇ ਬਣ ਜੇ, ਮੁਸਲਮਾਨਾਂ ਤੇ ਬਣ ਜੇ, ਜਦੋਂ ਚਾਰ ਲੋਕ ਕੁਛ ਮਾੜਾ ਕਰਦੇ ਆ ਨਾ ਤਾਂ ਅਸੀਂ ਸਮੁੱਚੇ ਵਰਗ ਨੂੰ ਜਿਹੜਾ ਉਹ ਉਸੇ ਖਾਤੇ ਪਾ ਦਿੰਦੇ ਆ,
ਹੂੰ
ਪੂਰੇ ਭਾਈਚਾਰੇ ਨੂੰ। ਉਹਦੇ ਨਾਲ ਤਾਂ ਸਾਂਝਾਂ ਵਿਗੜਨਗੀਆਂ ਨਾ।
ਬਿਲਕੁਲ।
ਬਹੁਤ ਸਾਰੇ ਲੋਕਾਂ ਨੇ ਜਿਹੜੀਆਂ ਉਹ ਸੋਸ਼ਲ ਮੀਡੀਆ ਅਕਾਊਂਟਾਂ ਤੇ ਪੋਸਟਾਂ ਪਾਈਆਂ ਕਿ ਕਸ਼ਮੀਰ ਇਕੱਲੇ ਮੁਸਲਮਾਨਾਂ ਦਾ ਨਹੀਂ, ਕਸ਼ਮੀਰ ਭਾਰਤ ਦਾ, ਕਸ਼ਮੀਰ ਹਿੰਦੁਸਤਾਨ ਦਾ, ਕਸ਼ਮੀਰ ਸਾਰਿਆਂ ਦਾ।
ਹੂੰ ਹੂੰ
ਕਈ ਬੰਦਿਆਂ ਨੇ ਤਾਂ ਟੂਰ ਵੀ ਸ਼ੁਰੂ ਕਰਤੇ ਉਧਰ ਨੂੰ ਜਾਣ ਬੁੱਝ ਕੇ।
ਹੂੰ ਇੱਕ ਹੋਰ ਵੀਡੀਓ ਵੀ ਵਾਇਰਲ ਹੋ ਰਹੀ ਸੀ ਜਿਹਦੇ ਵਿੱਚ ਤਿਰੰਗੇ ਨੂੰ ਲੈ ਕੇ ਇੱਕ ਮਾਰਚ ਕੀਤਾ ਜਾਂਦਾ ਜੀ ਤੇ ਤਿਰੰਗਾ ਹਮਾਰੀ ਜਾਨ ਹੈ, ਹਿੰਦੁਸਤਾਨ ਹਮਾਰੀ ਜਾਨ ਹੈ, ਇਹ ਨਾਅਰੇ ਵੀ ਸਾਹਮਣੇ ਆਏ ਸੀਗੇ।
ਹਾਂ, ਤੇ ਫਿਰ ਤਿਰੰਗੇ ਦੇ ਵਿੱਚ ਤਾਂ ਮੁਸਲਮਾਨ ਵੀ ਆਉਂਦਾ ਜੀ, ਤਿਰੰਗੇ ਦੇ ਵਿੱਚ ਤਾਂ ਮੁਸਲਮਾਨ ਵੀ ਆਉਂਦਾ, ਹਰਾ ਰੰਗ ਹੈ ਨਾ ਮੁਸਲਮਾਨਾਂ ਦਾ, ਤੇ ਤਿਰੰਗੇ ਦੇ ਵਿੱਚ ਤਾਂ ਮੁਸਲਮਾਨ ਆਉਂਦਾ।
ਹੂੰ ਹੂੰ
ਜਦੋਂ ਅਸੀਂ ਬੋਲਣ ਵਾਲੀ, ਜਦੋਂ ਅੱਜ ਤੱਕ ਨਾਅਰੇ ਲਿਖੇ ਜਾਂਦੇ ਸੀ ਪਰਮਜੀਤ ਬਾਈ, ਹਿੰਦੂ ਮੁਸਲਿਮ ਸਿੱਖ ਈਸਾਈ ਆਪਸ ਵਿੱਚ ਨੇ ਭਾਈ ਭਾਈ, ਤਾਂ ਫਿਰ ਉਹ ਸਾਡਾ ਭਾਈਚਾਰਾ ਕੌਣ ਤੋੜ ਰਿਹਾ?
ਹੂੰ
ਉਹ ਗੱਲਾਂ ਕਿਉਂ ਨਹੀਂ ਸਮਝਦੇ ਅਸੀਂ?
ਹੂੰ
ਉਹ ਸਮਝਣ ਦੀ ਲੋੜ ਹੈ ਨਾ। ਪਰ ਅਸੀਂ ਕੀ ਕਹਿੰਦੇ ਆ ਕਿ ਜਦੋਂ ਦੇਖੋ ਬਹੁਤ ਮਾੜਾ ਹੋਇਆ ਜੀ, 28 29 ਜਾਨਾਂ ਚਲੀਆਂ ਜਾਣੀਆਂ, ਉਹਨਾਂ ਦੇ ਵਿੱਚ 3-4 ਘਰ ਉਹ ਉਜੜ ਜਾਣੇ ਜਿਨ੍ਹਾਂ ਨੇ ਹਲੇ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਕੀਤੀ, ਜਿਨ੍ਹਾਂ ਨੂੰ ਹਲੇ ਇਹ ਯਕੀਨ ਨਹੀਂ ਸੀ ਹੋ ਰਿਹਾ ਹੋਣਾ ਕਿ ਵਾਕਿਆ ਅਸੀਂ ਵਿਆਹ ਦੇ ਬੰਧਨ 'ਚ ਬੱਝ ਗਏ ਹਾਂ, ਵਾਕਿਆ ਅਸੀਂ ਗ੍ਰਸਤੀ ਜੀਵਨ ਸ਼ੁਰੂ ਕਰ ਲਿਆ।
ਹੂੰ ਹੂੰ
ਕਿਉਂਕਿ ਕਿਸੇ ਵੀ ਚੀਜ਼ ਨੂੰ ਜਦੋਂ ਨਵਾਂ ਨਵਾਂ ਅਸੀਂ ਗ੍ਰਹਿਣ ਕਰਦੇ ਹਾਂ ਨਾ, ਅਡਾਪਟ ਕਰਦੇ ਹਾਂ, ਤਾਂ ਉਹਨੂੰ ਜਿਹੜਾ ਸਮਝਣ ਵਾਸਤੇ ਬੰਦੇ ਨੂੰ ਥੋੜਾ ਸਮਾਂ ਲੱਗਦਾ।
ਬਿਲਕੁਲ।
ਠੀਕ ਹੈ, ਹਾਲੇ ਤਾਂ ਉਹ ਸਮਝ ਰਹੇ ਹੋਣਗੇ ਕਿ ਅਸੀਂ ਵਿਆਹੁਤਾ ਜੀਵਨ ਸ਼ੁਰੂ ਕੀਤਾ, ਸ਼ੁਰੂ ਕਰਨ ਤੋਂ ਪਹਿਲਾਂ ਖਤਮ ਹੋ ਗਿਆ।
ਔਰ ਜਿਵੇਂ ਆਪਣੇ ਪੰਜਾਬ 'ਚ ਕਹਿੰਦੇ ਆ, ਹਜੇ ਮਹਿੰਦੀ ਦਾ ਰੰਗ ਫਿੱਕਾ ਨਹੀਂ ਪਿਆ ਸੀ।
ਮਹਿੰਦੀ ਤਾਂ ਨਹੀਂ ਲੱਥਾ ਸੀ ਨਾ ਉਸ ਕੁੜੀ ਦਾ ਹਾਲੇ, ਜਿਹੜੇ ਤਿੰਨ ਜੋੜਿਆਂ ਦੀ ਗੱਲ ਆ ਰਹੀ ਹੈ ਕਿ ਹਲੇ ਹਫਤਾ ਹਫਤਾ ਵਿਆਹ ਨੂੰ ਹੋਇਆ ਸੀ।
ਹੂੰ
ਤੇ ਦੇਖੋ ਹੈਗਾ ਆਪਣੇ ਪੰਜਾਬ 'ਚ ਇਹ ਘੱਟ ਹੈ, ਪਰ ਬਾਕੀ ਦੇਸ਼ ਭਰ ਦੇ ਵਿੱਚ ਜਿਹੜੇ ਹੋਰ ਕੋਈ ਕੈਟਾਗਰੀ ਦੇ ਲੋਕ ਆ ਗਏ ਨਾ, ਉਹਨਾਂ ਦੇ ਵਿੱਚ ਇਹ ਚੀਜ਼ਾਂ ਪਰਮਜੀਤ ਵੀਰੇ ਹੈਗੀਆਂ ਕਿ ਹਨੀਮੂਨ ਵਾਸਤੇ ਮੰਨ ਲਓ ਕਿ ਇੱਕ ਬਹਾਨਾ ਹੁੰਦਾ ਘੁੰਮਣ ਫਿਰਨ ਦਾ, ਨਵੀਂ ਨਵੀਂ ਮੈਰਿਜ ਹੋਈ ਹੈ, ਜਿੱਥੇ ਬੰਦੇ ਨੇ 10 20 50 ਲੱਖ ਰੁਪਏ ਜਿਹੜਾ ਵਿਆਹ ਤੇ ਖਰਚਾ ਹੁੰਦਾ, ਅਗਲਾ ਕਹਿੰਦਾ ਲੱਖ 2 ਲੱਖ ਰੁਪਇਆ ਹੋਰ ਖਰਚ ਲਓ, ਹੁਣ ਤਾਂ ਮੌਕਾ, ਛੁੱਟੀਆਂ ਲਈਆਂ ਜਾਂ ਛੁੱਟੀਆਂ ਕੀਤੀਆਂ, ਬੇਸ਼ੱਕ ਆਪਣੇ ਕੰਮ ਤੋਂ ਕੀਤੀਆਂ ਹੋਣ, ਬੇਸ਼ੱਕ ਆਪਣੀ ਜੌਬ ਤੋਂ ਛੁੱਟੀਆਂ ਲਈਆਂ ਹੋਣ।
ਹੂੰ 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 ਬਿਲਕੁਲ।
ਫਿਰ ਬੰਦਾ ਕਹਿੰਦਾ ਯਾਰ ਇੱਕ ਵਾਰੀ ਕੋਈ ਗੱਲ ਨਹੀਂ ਕਰ ਲਓ, ਫਿਰ ਬਾਅਦ ਦੇ ਵਿੱਚ ਤਾਂ ਕਬੀਲਦਾਰੀ 'ਚ ਹਾਂ ਬਿਲਕੁਲ ਟਾਈਮ ਤਾਂ ਕੱਢਿਆ ਹੀ ਹੈ।
ਹੂੰ ਟਾਈਮ ਤਾਂ ਕੱਢਿਆ ਹੀ ਆ ਹੁਣ।
ਤੇ ਉਹ ਕੀ ਸੋਚ ਕੇ ਗਏ ਹੋਣਗੇ ਕਿ ਵਾਪਸ ਆ ਕੇ ਮੈਂ ਆਪਣੀ ਡਿਊਟੀ ਤੇ ਚਲਾ ਜਾਊਂਗਾ, ਵਾਪਸ ਆ ਕੇ ਮੈਂ ਆਪਣੇ ਕੰਮ ਲੱਗ ਜਾਊਂਗਾ, ਹੈਨਾ।
ਹੂੰ
ਉੱਥੇ ਜਦੋਂ ਅਸਲ ਤਾਂ ਇਹੀ ਹੁੰਦਾ ਨਾ ਕਿ ਹਸਬੈਂਡ ਵਾਈਫ ਨੇ ਦੋਹਾਂ ਨੇ ਇਹਨਾਂ ਦਿਨਾਂ ਦੇ ਵਿੱਚ, ਇਹਨਾਂ ਸਮਿਆਂ ਦੇ ਵਿੱਚ ਸਾਰੀ ਆਪਣੀ ਦੁਨੀਆਦਾਰੀ ਤੋਂ ਪਾਸੇ, ਜਿੱਥੇ ਸਾਡਾ ਵਰਤ ਵਰਤਾ ਹੈ, ਪਾਸੇ ਰਹਿ ਕੇ 2 4 2 ਦਿਨ 4 ਦਿਨ 5 ਦਿਨ 7 ਦਿਨ, ਜਿੰਨੇ ਦਿਨ ਗੁੰਜਾਇਸ਼ ਹੈ, ਆਪਣੇ ਆਪ ਨੂੰ ਇੱਕ ਦੂਜੇ ਨੂੰ ਸਮਝਣ ਦੀ ਕੋਸ਼ਿਸ਼ ਕਰਨੀ ਹੁੰਦੀ ਹੈ, ਆਪਣੇ ਆਪ ਨਾਲ ਖੁੱਲਣਾ ਹੁੰਦਾ ਹੈ।
ਹੂੰ ਹੂੰ
ਅਸਲ ਮਕਸਦ ਤਾਂ ਇਹ ਹੁੰਦਾ ਨਾ, ਨਾਲ ਨਾਲ ਜਿਹੜਾ ਉਹ ਚੰਗੇ ਵਾਤਾਵਰਨ ਦੇ ਵਿੱਚ ਜਿਹੜਾ ਹੈਗਾ ਉਹ ਆਪ ਸਾਹ ਲੈਣਾ ਹੁੰਦਾ ਜਾ ਕੇ।
ਬਿਲਕੁਲ।
ਤੇ ਫਿਰ ਉੱਥੇ ਜੇ ਇਹ ਚੀਜ਼ਾਂ ਹੋਣਗੀਆਂ, ਹੁਣ ਕਦੇ ਗੱਲ 84 ਦੀ ਕਰ ਲਓ, ਤੇ ਫਿਰ 84 ਵੇਲੇ ਵਿੱਚ ਬਹੁਤ ਸਾਰੇ ਲੋਕਾਂ ਦੇ ਕਮੈਂਟ ਬਹੁਤ ਸਾਰੀਆਂ ਪੋਸਟਾਂ ਤੇ ਸੀਗੇ, ਮੈਂ ਦੇਖ ਰਿਹਾ ਸਾਰੇ ਦਿਨ ਦਾ, ਤੇ ਉਹਦੇ ਵਿੱਚ ਵੀ ਇਹੀ ਚੀਜ਼ਾਂ ਕਹਿੰਦੇ ਵੀ ਕਿ ਜਦੋਂ ਕੋਈ ਬੰਦਾ ਕਹਿੰਦਾ ਨਾ, ਜਿਹੜੇ ਖਾਸ ਕਰ ਕੱਟੜਤਾ ਫੈਲਾਉਣਾ ਚਾਹੁੰਦੇ ਆ ਧਰਮ ਪ੍ਰਤੀ, ਗੁੰਮਰਾਹ ਕਰਨਾ ਚਾਹੁੰਦੇ ਧਰਮ ਦੇ ਨਾਂ ਤੇ, ਉਹਨਾਂ ਲੋਕਾਂ ਨੂੰ ਬਹੁਤ ਸਾਰੇ ਲੋਕਾਂ ਨੇ ਕਮੈਂਟ ਕੀਤੇ ਸੀ ਵੀ ਕਹਿੰਦੇ ਸੀ ਵੀ ਫਿਰ ਇਹ ਆਖਿਆ ਜਾਵੇ ਵੀ 84 ਵੇਲੇ ਜਾਂ ਦਿੱਲੀ ਦੀ ਗੱਲ ਕਰੀਏ 84 ਵਾਲੇ ਦੰਗਿਆਂ ਦੀ, ਫਿਰ ਉਦੋਂ ਕਹਿੰਦੇ ਫਿਰ ਉਦੋਂ ਫਿਰ ਇਹ ਵੇਖਿਆ ਜਾਵੇ ਜਿਹਦੇ ਪੱਗ ਸਿਰ ਤੇ ਵੇਖ ਲਈ ਉਹਨੂੰ ਸਾੜ ਦੇਣਾ, ਉਹਦਾ ਘਰ ਸਾੜ ਦੇਣਾ।
ਹੂੰ ਹੂੰ ਜੀ। ਹੂੰ ਹੂੰ ਹੂੰ
ਤੇ ਉਦੋਂ ਵੀ ਤਾਂ ਬਹੁਤ ਸਾਰੇ ਉਹ ਹਿੰਦੂ ਭਰਾ ਸੀ ਨਾ ਜਾਂ ਉਹ ਮੁਸਲਮਾਨ ਭਰਾ ਸੀ ਨਾ ਦਿੱਲੀ ਦੇ ਵਿੱਚ, ਜਿਨ੍ਹਾਂ ਨੇ ਸਿੱਖਾਂ ਨੂੰ ਆਪਦੇ ਘਰਾਂ ਦੀਆਂ ਪੇਟੀਆਂ 'ਚ ਪਾ ਕੇ ਰੱਖਿਆ ਕਈ ਕਈ ਦਿਨ, ਉਹਨਾਂ ਨੂੰ ਪੇਟੀਆਂ ਦੇ ਸੰਦੂਕਾਂ ਦੇ ਵਿੱਚੋਂ ਬਾਹਰ ਕੱਢ ਗੁਪਤ ਕਰਕੇ, ਠੀਕ ਹੈ।
ਬਿਲਕੁਲ। ਟਰੱਕਾਂ ਦੇ ਵਿੱਚ ਗੁਪਤ ਕਰਕੇ ਉਹਨਾਂ ਨੂੰ ਜਗ੍ਹਾ ਤੇ ਪਹੁੰਚਾਇਆ ਗਿਆ।
ਹੁਣ ਜੇ ਕਿਸੇ ਮਾੜੇ ਸਿਸਟਮ ਨੇ ਇਹ ਆਰਡਰ ਦੇਤਾ, ਜਿਵੇਂ ਰਾਜੀਵ ਗਾਂਧੀ ਨੇ ਕਹਿਤਾ ਸੀ ਨਾ ਜਦੋਂ ਉਹ ਦੰਗੇ ਹੋਏ, ਰਾਜੀਵ ਗਾਂਧੀ ਨੇ ਕਿਹਾ ਸੀ, ਕਹਿੰਦਾ ਕਿ ਜਦੋਂ ਵੱਡਾ ਰੁੱਖ ਡਿੱਗਦਾ ਨਾ ਤਾਂ ਕਹਿੰਦਾ ਧਰਤੀ ਤਾਂ ਹਿਲਦੀ ਹੈ,
ਹੂੰ
ਠੀਕ ਹੈ, ਤੇ ਫਿਰ ਹੁਣ ਜੇ ਇਹ ਚੀਜ਼ਾਂ ਸਾਰੀ ਦਿੱਲੀ ਨੇ ਤਾਂ ਨਹੀਂ ਸੋਚੀਆਂ ਸੀ ਨਾ।
ਬਿਲਕੁਲ।
ਜੇ ਅੱਜ ਆਪਣੇ ਇੱਥੇ ਬੈਠੇ ਬਹੁਤ ਸਾਰੇ ਸਿੱਖ ਭਰਾ ਉਹ ਕਾਰੋਬਾਰ ਕਰ ਰਹੇ ਬਹੁਤ ਵੱਡੇ ਵੱਡੇ, ਜਿਨ੍ਹਾਂ ਨੂੰ ਉੱਥੋਂ ਮੁਸਲਮਾਨਾਂ, ਹਿੰਦੂਆਂ ਜਾਂ ਹੋਰ ਕੈਟਾਗਰੀ ਦੇ ਲੋਕਾਂ ਨੇ ਬਚਾ ਬਚਾ ਕੇ ਉੱਥੋਂ ਕੱਢਿਆ ਆਪਣੀ ਜਾਨ ਦੀ ਬਾਜੀ ਲਾ ਕੇ, ਤੇ ਫਿਰ ਅਸੀਂ ਇਹ ਥੋੜ੍ਹਾ ਕਹਿ ਸਕਦੇ ਕਿ ਸਾਰੇ ਹਿੰਦੂ ਮਾੜੇ ਹੋ ਗਏ, ਸਾਰੇ ਮੁਸਲਮਾਨ ਮਾੜੇ ਹੋ ਗਏ। ਇੱਥੇ ਗੱਲ ਉਹਨਾਂ ਚਾਰ ਮਾੜੀ ਸੋਚ ਦੇ ਲੋਕਾਂ ਦੀ ਹੈ ਜਿਨ੍ਹਾਂ ਨੇ ਇਹ ਕਰਤੂਤ ਕੀਤੀ, ਉਹ ਕਿਹਦੇ ਕਹਿਣ ਤੇ ਕੀਤੀ? ਕਿਉਂਕਿ ਅਸਲ ਗੱਲਾਂ ਤਾਂ ਇਹ ਨਿਕਲ
ਉਹ ਕਿੱਥੋਂ ਆਏ, ਕਿੱਥੋਂ ਐਂਟਰੀ ਹੁੰਦੀ ਹੈ, ਕਿੱਥੋਂ ਉਹਨਾਂ ਕੋਲੇ ਅਸਲਾ ਆਉਂਦਾ।
ਸਾਡੀ ਇੰਟੈਲੀਜੈਂਸੀ ਕਿੱਥੇ ਸੀ? ਪੁਲਵਾਮਾ ਅਟੈਕ ਦੀ ਗੱਲ ਕਰ ਲਈਏ, ਪੁਲਵਾਮਾ ਅਟੈਕ ਮਿਲਟਰੀ ਬੇਸ ਤੇ ਅਟੈਕ ਹੋ ਜਾਂਦਾ।
ਬਿਲਕੁਲ, ਕਿੰਨਾ ਆਰਡੀਐਕਸ ਆਇਆ ਉਦੋਂ।
RDX ਇੰਨੀ ਵੱਡੀ ਗਿਣਤੀ ਦੇ ਵਿੱਚ ਜਿਹੜਾ ਉਹ ਮੈਂ ਕਹਿੰਦਾ ਕਿ ਟਰੱਕ ਭਰ ਕੇ RDX ਦਾ ਲੈ ਕੇ ਜਾਣਾ, ਠੀਕ ਹੈ ਜੀ, ਤੋਂ ਚੱਲਣਾ ਕਿੱਥੋਂ? ਅੰਮ੍ਰਿਤਸਰ ਬਾਰਡਰ ਤੋਂ, ਅੰਮ੍ਰਿਤਸਰ ਸਾਈਡ ਤੋਂ, ਅੰਮ੍ਰਿਤਸਰ ਜ਼ਿਲ੍ਹੇ ਤੋਂ ਚੱਲਣਾ। ਜਿਵੇਂ ਕਿ ਉਹ ਪਿੰਡ ਵੀ ਮੈਨੂੰ ਸ਼ਾਇਦ ਮੇਰੇ ਖਿਆਲ 'ਚ, ਮੈਂ ਜੇ ਭੁੱਲਦਾ ਨਾ ਹੋਵਾਂ ਤਾਂ ਧਨੋਆ ਕਲਾਂ, ਧਨੋਆ ਖੁਰਦ, ਮੈਂ ਉਹ ਪਿੰਡ ਦੇਖੇ ਹੋਏ ਆ। ਮੈਂ ਲਗਭਗ ਆਪਣੇ ਆਪਣੇ ਕੰਮ ਦੇ ਵਿੱਚ ਸਾਰਾ ਪੰਜਾਬ, ਪੰਜਾਬ ਤੋਂ ਬਾਹਰ ਤੱਕ ਘੁੰਮਿਆ ਹੋਇਆ।
ਜੀ।
ਉਹ ਪਿੰਡ ਜਿਹੜੇ ਆ ਨਾ, ਧਨੋਆ ਕਲਾਂ, ਧਨੋਆ ਖੁਰਦ, ਇਹ ਪਿੰਡ ਬਿਲਕੁਲ ਬਾਰਡਰ ਲਾਈਨ ਤੇ ਪੈ ਜਾਂਦੇ ਆ।
ਜੀ।
ਮਤਲਬ ਕਿ ਉਹ ਪਾਕਿਸਤਾਨ ਤੋਂ ਸੀ ਨਾ, ਜਦੋਂ ਨਾਲ ਲੱਗਦੇ ਪਿੰਡਾਂ ਦੇ ਵਿੱਚ ਕੋਈ ਇੰਨੀ ਵੱਡੀ ਮਾਤਰਾ 'ਚ ਚੀਜ਼ ਆਊਗੀ, ਫਿਰ ਉਹ ਲੰਘਿਆ ਕਿਵੇਂ? ਉਹਦੇ ਵਿੱਚ ਇਹ ਵੀ ਪਤਾ ਹੈ ਵੀ ਉਹਦੇ ਵਿੱਚ ਦੋ ਜਿਹੜੇ ਆ ਉਹ ਫੌਜੀਆਂ ਦਾ ਰੋਲ ਆਇਆ ਸੀਗਾ, ਬਾਅਦ ਦੇ ਵਿੱਚ ਉਹਨਾਂ ਨੂੰ ਪਨਿਸ਼ਮੈਂਟ ਵੀ ਹੋਈ ਸੀ, ਸਭ ਕੁਝ ਹੋਇਆ ਸੀ ਉਹਨਾਂ ਤੇ, ਠੀਕ ਹੈ, ਜਿਨ੍ਹਾਂ ਦੇ ਥਰੂ ਉਹ RDX ਆਇਆ ਸੀ। ਪਰ ਬਾਰਡਰ ਪਾਰ ਤੋਂ ਠੀਕ ਹੈ ਕਿ ਜੇ ਕੋਈ ਬੰਦਾ ਵਿੱਚ ਬੇਈਮਾਨ ਵੀ ਉੱਥੇ ਡਿਊਟੀ ਤੇ ਖੜ ਗਿਆ, ਜਿਹਨੂੰ ਖੜਾਇਆ ਤਾਂ ਰਾਖੀ, ਦੁੱਧ ਦੀ ਰਾਖੀ ਬਿੱਲਾ ਖੜਾਤਾ, ਠੀਕ ਹੈ, ਉਹਦੇ ਉਹ ਖੜ ਗਿਆ ਨੁਕਸਾਨ ਕਰਨ ਵਾਸਤੇ। ਹੁਣ ਜੇ ਕੁਝ ਬੰਦਿਆਂ ਦੀ ਇਹੋ ਜੀ ਮਿਲੀ ਭੁਗਤ ਦੇ ਕਾਰਨ ਇਹ ਚੀਜ਼ਾਂ ਐਂਟਰ ਕਰ ਵੀ ਜਾਂਦੀਆਂ, ਤਾਂ ਫਿਰ ਸਾਡੀ ਇੰਟੈਲੀਜੈਂਸੀ ਕਿੱਥੇ ਹੈ? ਬਾਰਡਰ ਪਾਰ ਤੋਂ ਅੰਮ੍ਰਿਤਸਰ ਜ਼ਿਲ੍ਹੇ 'ਚ ਐਂਟਰ ਕਰ ਜਾਣਾ ਸਧਾਰਨ ਗੱਲ ਹੈ ਕਿ ਦੋ ਬੰਦੇ ਰਲ ਗਏ ਜੋ ਡਿਊਟੀ ਉਹਨਾਂ ਦੀ।
ਬਾਰਡਰ ਏਰੀਆ ਹੁਣ ਵੀ ਸ਼ੱਕ ਦੇ ਨਜ਼ਰ ਚ ਆਉਣਗੇ।
ਬਿਲਕੁਲ ਆਉਣਗੇ ਜੀ, ਹੋਰ ਵੱਡੀ ਪੱਧਰ ਤੇ ਆਉਣਗੇ, ਪਰ ਬਾਰਡਰ ਪਾਰ ਕਰਕੇ ਦੂਸਰੇ ਪਾਸੇ ਆ ਜਾਣਾ ਬਹੁਤ ਛੋਟੀ ਗੱਲ ਹੈ, ਕਿਉਂਕਿ ਜਦੋਂ ਜਿਹੜੇ ਬੰਦੇ ਦੀ ਡਿਊਟੀ ਲਾਈ ਗਈ ਰੋਕਣ ਵਾਸਤੇ ਉਹੀ ਰਲ ਗਿਆ ਤਾਂ ਸੌਖਾ ਹੋ ਗਿਆ ਕੰਮ। ਉੱਥੋਂ ਚੱਲ ਕੇ ਪੁਲਵਾਮਾ ਤੱਕ ਪਹੁੰਚ ਜਾਣਾ RDX ਦੀ ਇੰਨੀ ਵੱਡੀ ਖੇਪ ਨੇ,
ਰਸਤੇ ਵਿੱਚ ਕੋਈ ਕਿਤੇ ਇਨਵੈਸਟੀਗੇਸ਼ਨ ਹੋਈ, ਕਿਸੇ ਤੋਂ ਚੈਕਿੰਗ ਨਹੀਂ ਹੋਈ।
ਕਿੰਨੀ ਇੰਟੈਲੀਜੈਂਸੀ ਕਿੱਥੇ ਹੈ? ਠੀਕ ਹੈ, ਤੇ ਫਿਰ ਅੱਜ ਜੇ ਹੁਣ ਪਹਿਲਗਾਮ ਦੀ ਗੱਲ ਕਰੀਏ ਤਾਂ ਫਿਰ ਉਹ ਲੋਕ ਤਾਂ ਪਿੱਟ ਰਹੇ ਆ, ਕਸ਼ਮੀਰੀਏ ਸੈਲਾਨੀ ਪਿੱਟ ਰਹੇ ਆ ਉੱਥੇ ਹੁਣ ਕੈਮਰੇ ਸਾਹਮਣੇ ਜਾਂ ਆਪਣੀਆਂ ਬਕਾਇਦਾ ਵੀਡੀਓ, ਕਿਉਂਕਿ ਨੈਸ਼ਨਲ ਮੀਡੀਆ ਨਹੀਂ ਵਿਖਾ ਰਿਹਾ, ਪਤਾ ਨਹੀਂ ਕਿਉਂ ਇਹਨੂੰ, ਉਹਦੀ ਕੀ ਮਜਬੂਰੀ ਹੈ, ਸਮਝੋ ਬਾਹਰ ਦੀਆਂ ਗੱਲਾਂ ਇਹ ਕਿ ਉਹ ਲੋਕ ਖੁਦ ਕਹਿ ਰਹੇ ਕਿ ਨੈਸ਼ਨਲ ਮੀਡੀਆ ਜੋ ਸੱਚ ਆ ਦਿਖਾਉਣ ਦੀ ਕੋਸ਼ਿਸ਼ ਨਹੀਂ ਕਰ ਰਿਹਾ।
ਜੀ।
ਪਰ ਮੈਂ ਕਹਿੰਦਾ ਕਿ ਉਹ ਲੋਕ ਹੁਣ ਮੰਨ ਕੇ ਚੱਲੋ ਕਿ ਉੱਥੇ ਜਿਹੜੇ ਇਹ ਬੰਦੇ ਆਏ, ਐਂਟਰ ਕੀਤੇ, ਜਿਹੜੇ ਬੰਦੇ ਉਹ ਕਹਿੰਦੇ ਆ ਕਿ 7 ਲੱਖ ਦੀ ਗਿਣਤੀ ਫੌਜ ਦੀ ਜੰਮੂ ਕਸ਼ਮੀਰ ਦੇ ਵਿੱਚ, ਫਿਰ ਇੰਨੇ ਵੱਡੇ ਇਲਾਕੇ ਦੇ ਵਿੱਚ ਫੌਜ ਕਿੱਥੇ ਸੀ? ਜੇ ਉੱਥੋਂ ਫੌਜ ਗਾਇਬ ਕੀਤੀ ਗਈ, ਕਿਹਦੇ ਕਹਿਣ ਤੇ ਕੀਤੀ ਗਈ? ਜੇ ਵਾਕਿਆ ਸਿਆਸਤ ਦੀ ਭੇਂਟ ਹੈ ਚੜਿਆ ਇਹ ਜੋ ਕਾਰਾ ਹੋਇਆ, ਜੇ ਸਿਆਸਤ ਦੀ ਭੇਂਟ ਚੜ ਕੇ ਹੋਇਆ, ਤਾਂ ਫਿਰ ਸਿਆਸਤ ਦੇ ਉਹ ਕੌਣ ਲੋਕ ਹੈ ਜਿਹੜੇ ਚੀਜ਼ਾਂ ਕਰਵਾਉਣੀਆਂ ਚਾਹੁੰਦੇ?
ਬਿਲਕੁਲ।
ਸੋਚਣ ਦਾ ਵਿਸ਼ਾ ਹੈ।
ਅਸਲ 'ਚ ਇਹੀ ਸਵਾਲ ਉੱਠ ਕੇ, ਹਲੇ ਤਾਂ ਕੁਝ ਵੀ ਸਵਾਲ ਨਹੀਂ, ਹੋਰ ਲੋਕ ਸਵਾਲ ਕਰਨਗੇ, ਸਵਾਲ ਉੱਠ ਕੇ ਨਿਕਲ ਕੇ ਆਉਣਗੇ ਜਿਵੇਂ ਜਿਵੇਂ ਲੋਕਾਂ ਨੂੰ ਇਹ ਸਾਰੀ ਗੱਲ ਸਮਝ ਆਉਣੀ ਹੈ ਕੀ ਹੋਇਆ, ਕਿਵੇਂ ਹੋਇਆ, ਤੇ ਇਹਨਾਂ ਦੀ ਜਵਾਬਦੇਹੀ ਵੀ ਸ਼ਾਇਦ ਲੱਗਦਾ ਕੋਈ ਨਹੀਂ ਹੋਵੇਗੀ।
ਨਹੀਂ, ਕੋਈ ਜਵਾਬਦੇਹੀ ਨਹੀਂ ਪਰਮਜੀਤ ਵੀਰੇ, ਇਹ ਚੀਜ਼ਾਂ ਦਬਾ ਦਿੱਤੀਆਂ ਜਾਂਦੀਆਂ।
ਤੁਸੀਂ ਆਪਣੇ ਬਠਿੰਡੇ ਦੀ ਗੱਲ ਕਰ ਲਓ, ਥਾਰ ਵਾਲੀ ਕੁੜੀ ਦੀ, ਠੀਕ ਹੈ, ਇੱਕ ਕਾਂਸਟੇਬਲ ਕੁੜੀ ਨੇ ਜਿਹੜਾ ਸੀਗਾ 2 ਕਰੋੜ ਦੀ ਕੋਠੀ ਪਾ ਲਈ, ਬਠਿੰਡੇ ਦੇ ਵਿੱਚ ਪਲਾਟ ਲੈ ਲਏ, ਬਠਿੰਡੇ 5-7 ਗੱਡੀਆਂ ਲੈ ਲਈਆਂ ਮਹਿੰਗੀਆਂ ਮਹਿੰਗੀਆਂ, ਘੜੀਆਂ ਬੰਨ੍ਹਦੀ ਹੈ, ਲਗਜ਼ਰੀ ਜੀਵਨ ਹੈ, ਡਿਊਟੀ ਜਦੋਂ ਕਰਦੀ ਹੈ ਸਿਵਲ 'ਚ ਕਰਦੀ ਹੈ, ਨਸ਼ਾ ਜਦੋਂ ਵੇਚਦੀ ਹੈ ਵਰਦੀ ਪਾ ਕੇ ਵੇਚਦੀ ਹੈ, ਤੇ ਜਦੋਂ ਉਹ ਫੜੀ ਜਾਂਦੀ ਹੈ, ਹੁਣ ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਜਿਹੜੇ ਉਹ ਅੰਡਰ ਟ੍ਰੇਨਿੰਗ IPS ਅਧਿਕਾਰੀ ਨੇ ਉਹਨੂੰ ਫੜਿਆ, ਮੈਨੂੰ ਤਾਂ ਲੱਗਦਾ ਕਿਤੇ ਉਹਦੇ ਤੇ ਕੋਈ ਕਾਰਵਾਈ ਨਾ ਪੈ ਗਈ ਹੋਵੇ।
ਉਹ
ਠੀਕ ਹੈ, ਕਿਉਂਕਿ ਬਹੁਤ ਸਾਰੀਆਂ ਗੱਲਾਂ ਇਦਾਂ ਦੀਆਂ ਵੀ ਸੁਣਨ ਨੂੰ ਆਈਆਂ ਜਿਹੜੀਆਂ ਲੀਕ ਨਹੀਂ ਹੋਣ ਦਿੱਤੀਆਂ ਗਈਆਂ, ਕਿ ਬਹੁਤ ਵੱਡੇ ਅਧਿਕਾਰੀਆਂ ਨੇ ਜਿਹੜਾ ਸੀ ਨਾ ਉਹ ਪੱਤਰਕਾਰਾਂ ਦੇ ਤਰਲੇ ਕੀਤੇ ਕਿ ਬਸ ਯਾਰ ਠੰਡੀ ਕਰ ਦਿਓ ਗੱਲ ਨੂੰ, ਠੰਡੀ ਕਰ ਦਿਓ ਗੱਲ ਨੂੰ।
ਬਿਲਕੁਲ ਹੋਈ ਹੈ।
ਫਿਰ ਪੀਲਾ ਪੰਜਾ ਜਿਹੜਾ ਹੁਣ ਨਿੱਕੇ ਨਿੱਕੇ ਘਰਾਂ ਤੇ ਤਾਂ ਚੱਲ ਜਾਂਦਾ, ਮਾੜੇ ਜਿਹੀ ਕੋਈ ਸਲੇਟਾਂ ਪਾਈਆਂ ਉੱਤੇ ਚਲਾ ਦਿੰਦੇ ਆ, ਛੋਟਾ ਜਿਹਾ ਕੋਈ ਘਰ ਪਾਇਆ ਇੱਟਾਂ ਵਾਲਾ ਤੇ ਉਹ ਤੇ ਚਲਾ ਦਿੰਦੇ ਆ ਵੀ ਨਸ਼ਾ ਤਸਕਰ ਸੀ। ਹੁਣ ਫਿਰ 2 ਕਰੋੜ ਦੀ ਕੋਠੀ ਸ਼ਰੇਆਮ ਕੁੜੀ ਫੜੀ ਗਈ, IPS ਅਧਿਕਾਰੀ ਨੇ ਫੜੀ। ਜ਼ਹਿਰ ਤਾਂ ਜ਼ਹਿਰ ਹੈ ਨਾ, ਬੇਸ਼ੱਕ ਉਹ 17 ਗ੍ਰਾਮ ਸੀ ਤੇ ਬੇਸ਼ੱਕ ਉਹ 17 ਕਿਲੋ ਹੋਵੇ, ਵਿਕਣਾ ਤੇ ਗਾਂਹ ਉਹ ਗ੍ਰਾਮਾਂ 'ਚ ਹੀ ਹੈ ਨਾ।
ਕਿੰਨਾ ਵੀ।
ਹੁਣ ਕੀ ਪਤਾ ਉਹ 17 ਗ੍ਰਾਮ ਦੀ ਖੇਪ ਜਿਹੜੀ ਉਹ ਕਿਹਨੂੰ ਦੇ, ਉਨੀ ਕਿਹਨੂੰ ਦੇਣ ਜਾ ਰਹੀ ਸੀ ਉਹ, ਜਾਂ ਉਹ ਕੀ ਸਿਸਟਮ ਸੀਗਾ। ਫਿਰ ਉਦੋਂ ਗਾਂਹ ਜਿਹੜਾ ਸੀ ਹੁਣ ਵੱਡੇ ਮਗਰਮੱਛ ਕਿਉਂ ਨਹੀਂ ਫੜੇ ਗਏ? ਉਸ ਕੋਠੀ ਤੇ ਹੁਣ ਤੱਕ ਬੁਲਡੋਜ਼ਰ ਕਿਉਂ ਨਹੀਂ ਚੱਲਿਆ? ਹੁਣ ਕਿੱਥੇ ਮਾਨ ਸਾਹਿਬ?
ਉਹ ਸਾਰੀ ਗੱਲ ਰਫਾ ਦਫਾ ਕਰ ਦਿੱਤੀ ਗਈ।
ਮੈਂ ਕਹਿੰਦਾ ਮਾਨ ਸਾਹਿਬ ਦਾ ਪੀਲਾ ਪੰਜਾ ਹੁਣ ਕਿੱਥੇ ਹੈ?
ਇੱਕ ਹੋਰ ਵੀ ਗੱਲ ਸਾਹਮਣੇ ਆਈ ਆ ਪਿਛਲੇ ਦਿਨੀ, ਜਿਹੜਾ ਕੱਲ ਦੀ ਗੱਲ ਹੀ ਆ, ਮੱਤੇ ਮੁੰਡਾ ਵਾਟਰ ਵਰਕਸ ਦੀ ਟੈਂਕੀ ਤੇ ਚੜਿਆ, ਉਹ ਕਹਿੰਦਾ ਵੀ ਮੈਂ ਨਸ਼ਿਆਂ ਖਿਲਾਫ ਜਿਹੜਾ ਯੁੱਧ ਸੀ ਉਹਦੇ ਖਿਲਾਫ ਕੋਈ ਨਸ਼ੇ ਤਸਕਰਾਂ ਨੂੰ ਮੈਂ ਰੋਕ ਰਿਹਾ ਸੀ, ਉਹਦੇ ਕਹਿਣ ਦੀ ਗੱਲ ਆ, ਤੇ ਮੈਂ ਪੰਜਾਬ ਸਰਕਾਰ ਦੇ ਚਲਾਏ ਹੋਏ ਨੰਬਰ ਤੇ ਕਾਲਾਂ ਮੇਲਾਂ ਕੀਤੀਆਂ ਜਿਹਦੇ ਤੋਂ ਮੈਨੂੰ ਕੋਈ ਰਿਪਲਾਈ ਨਹੀਂ ਆਇਆ।
ਜੀ। ਜੀ। ਇਹ ਸਾਰੀਆਂ ਫਾਰਮੈਲਿਟੀਆਂ ਜੀ, ਇਹ ਖਾਨਾ ਪੂਰਤੀਆਂ ਕੀਤੀਆਂ ਜਾਂਦੀਆਂ ਸਾਰੀਆਂ। ਮੇਰੀ ਕਈ ਵਾਰੀ ਮੈਂ ਜਦੋਂ ਕੋਈ ਵੀਡੀਓ ਕਰਨੀ ਹੁੰਦੀ ਹੈ ਨਾ ਆਪਣੀ ਪਰਸਨਲ, ਤਾਂ ਬਹੁਤ ਸਾਰੇ ਮੈਂ ਸੂਝਵਾਨ ਜਿਹੜੇ ਲੋਕ ਆ ਨਾ ਉਸ ਫੀਲਡ ਦੇ, ਮੁਲਾਜ਼ਮ ਹੈ, ਅਫਸਰ ਹੈ, ਮੈਂ ਰਾਬਤਾ ਕਰਦਾ, ਰਾਬਤਾ ਕਰਕੇ ਉਹਦੀ ਜਾਣਕਾਰੀ ਲੈਂਦਾ। ਉਹਦੇ ਵਿੱਚ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਪਰਦੇ ਦੇ ਵਿੱਚ ਇਹੀ ਨਿਕਲ ਕੇ ਆਉਂਦੀਆਂ ਕਿ ਉਹ ਕਹਿੰਦੇ ਭਰਾਵਾ ਸਿਸਟਮ ਜਿਹੜਾ ਬਹੁਤ ਗੁੰਝਲਦਾਰ ਹੈ, ਸਿਸਟਮ ਬਹੁਤ ਗੰਧਲਾ ਹੈ, ਸਾਡੀਆਂ ਬਹੁਤ ਮਜਬੂਰੀਆਂ, ਸਾਡਾ ਬਿਨਾਂ ਨਾਂ ਲਏ ਜੋ ਵੀ ਗੱਲ ਸਾਨੂੰ ਪੁੱਛ ਲਾ, ਸਾਡਾ ਨਾਂ ਨਾ ਲੈ ਦੀ ਕਿਸੇ ਚੀਜ਼ ਦੇ ਵਿੱਚ, ਮੁੜ ਕੇ ਅਸੀਂ ਨਾ ਟੰਗੇ ਜਾਈਏ। ਹੁਣ ਜਿਹੜੇ ਸਿਸਟਮ ਤੋਂ ਇੰਨਾ ਡਰ ਅਫਸਰ ਨੂੰ, ਮੁਲਾਜ਼ਮ ਨੂੰ ਲੱਗੀ ਜਾਂਦਾ ਕਿ ਯਾਰ ਜਿਹੜੀ ਜਾਣਕਾਰੀ ਭਰਾ ਹੋਣ ਦੇ ਨਾਤੇ ਜਾਂ ਤੂੰ ਸਾਡੇ ਕੋਲੋਂ ਜਾਣਕਾਰੀ, ਤੂੰ ਚੰਗੀ ਗੱਲ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਨੀ ਹੈ, ਤੇ ਫਿਰ ਸਾਡਾ ਵੀ ਅਖਲਾਕੀ ਫਰਜ਼ ਬਣਦਾ ਕਿ ਅਸੀਂ ਤੈਨੂੰ ਦੱਸੀਏ, ਚਾਹੇ ਰਿਸਕ ਲੈ ਕੇ ਦੱਸੀਏ, ਪਰ ਫਿਰ ਵੀ ਹੱਥ ਜੋੜ ਕੇ ਬੇਨਤੀ ਹੈ ਸਾਡਾ ਨਾਂ ਗੁਪਤ ਰੱਖੀ, ਪਰ ਨਾਂ ਤਾਂ ਆਪਾਂ ਲੈਣਾ ਵੀ ਨਹੀਂ ਹੁੰਦਾ ਕਿਸੇ ਦਾ। ਤੇ ਜਦੋਂ ਉਹ ਲੋਕ ਡਰਦੇ ਆ ਕਿ ਯਾਰ ਸਿਸਟਮ ਬਹੁਤ ਗੰਧਲਾ ਹੈ, ਸਿਸਟਮ ਬਹੁਤ ਗੁੰਝਲਦਾਰ ਹੋ ਗਿਆ, ਸਾਨੂੰ ਆਪਣਾ ਉਹੀ ਵੀ ਉਹ ਸਹੇ ਦੇ ਬੱਚਿਆਂ ਨੂੰ ਸਾਨੂੰ ਆਪਦਾ ਮਾਸ ਬਚਾਉਣਾ ਪੈਂਦਾ, ਤੇ ਫਿਰ ਸੋਚ ਕੇ ਦੇਖੋ ਵੀ ਉਹ ਸਿਸਟਮ ਐਡਾ ਗੁੰਝਲਦਾਰ ਹੋ ਜਾਊਗਾ, ਆਮ ਲੋਕ ਕਿੱਧਰ ਨੂੰ ਜਾਣਗੇ?
ਬਿਲਕੁਲ। ਜੇ ਆਪਾਂ ਥੋੜੀ ਜਿਹੀ ਗੱਲ ਮੁੜ ਕੇ ਉੱਥੇ ਅਟੈਕ ਵੱਲ ਕਰਦੇ ਹਾਂ ਕਿ ਹੁਣ ਜਿਸ ਤਰ੍ਹਾਂ PM ਸਾਹਿਬ ਨੇ ਬਿਆਨ ਤਾਂ ਦੇ ਦਿੱਤਾ, ਗੱਲ ਆਪਣੀ ਰੱਖ ਦਿੱਤੀ ਜਿਹੜੇ ਨਨਕਾਣਾ ਸਾਹਿਬ ਜਾਣੇ ਸੀ ਸੰਗਤ, ਉਹਦੇ ਤੇ ਵੀ ਸਾਰਾ ਰੋਕ ਲੱਗ ਗਈ,
ਜੀ, ਟੋਟਲੀ ਬਲੌਕ, ਟੋਟਲੀ ਬ੍ਰੇਕ ਹੈ ਜੀ। ਨਾ ਕੋਈ ਜਾਊਗਾ ਨਾ ਕੋਈ ਆਊਗਾ, ਸਾਰੀਆਂ ਚੀਜ਼ਾਂ ਬੰਦ ਹੋਣਗੀਆਂ। ਕੋਈ ਉਧਰ ਜਾ ਕੇ ਵੀ ਆਊਗਾ ਸ਼ੱਕ ਦੇ ਘੇਰੇ ਚ ਆਊਗਾ।
ਹਾਂ, ਜਿਵੇਂ ਪਹਿਲਾਂ ਵੀ ਇੱਕ ਕਿਹਾ ਜਾਂਦਾ ਸੀ ਕਿ ਜੇ ਤੁਹਾਡੇ ਪਾਸਪੋਰਟ ਤੇ ਪਾਕਿਸਤਾਨ ਦਾ ਵੀਜ਼ਾ ਲੱਗ ਗਿਆ ਤਾਂ ਹੋਰ ਕਿਸੇ ਕੰਟਰੀ ਦਾ ਵੀਜ਼ਾ ਨਹੀਂ।
ਹੋਰ ਕਿਸੇ ਕੰਟਰੀ ਦਾ ਵੀਜ਼ਾ ਨਹੀਂ ਲੱਗਣਾ।
ਫਿਰ ਪਿੱਛੇ ਜੇ ਇੱਕ ਪਾਕਿਸਤਾਨ ਦੇ ਆਰਮੀ ਅਫਸਰ ਦੀ ਵੀਡੀਓ ਕਿ ਇਦਾਂ ਦੀ ਕੋਈ ਗੱਲ ਨਹੀਂ, ਸਭ ਥਾਂ ਤੇ ਹੁੰਦਾ, ਕਿ ਹੁਣ ਫੇਰ ਉਦਾਂ ਦਾ ਮਾਹੌਲ ਬਣੂਗਾ ਉਹਦੇ ਤੇ?
ਨਹੀਂ, ਮਾਹੌਲ ਦੇਖੋ ਜੀ, ਅਸਲ ਦੇ ਵਿੱਚ ਇੰਨਾ ਵੱਡਾ ਅਟੈਕ ਹੈ ਪਰਮਜੀਤ ਵੀਰੇ, ਇੰਨਾ ਵੱਡਾ ਅਟੈਕ, ਇੰਨੀਆਂ ਸਾਰੀਆਂ ਜਾਨਾਂ, 28 29 ਜਾਨਾਂ ਚਲੀਆਂ ਜਾਣਗੀਆਂ, ਠੀਕ ਹੈ, ਤੇ ਉਹ ਉਸ ਏਰੀਏ ਚਲੀਆਂ ਜਾਣਗੀਆਂ ਜਿੱਥੇ ਫੇਰ ਆਖੀਏ ਕਿ ਲੱਖਾਂ ਦੀ ਗਿਣਤੀ ਜਿੱਥੇ ਫੌਜ ਦੀ ਵਿਖਾਈ ਜਾ ਰਹੀ ਹੈ ਕਿ ਲੱਖਾਂ ਦੀ ਗਿਣਤੀ ਸਾਡੀ ਫੌਜ ਲੱਗੀ ਹੋਈ ਹੈ, ਅਸੀਂ ਇੰਨੇ ਵੱਡੇ ਪੱਧਰ ਤੇ ਆਪਦੇ ਬਾਰਡਰਾਂ ਦੇ ਉੱਤੇ ਨਿਗਰਾਨੀ ਕਰ ਰਹੇ ਹਾਂ ਆਪਣੇ ਦੇਸ਼ ਦੀ।
ਸ਼ੱਕ ਦੇ ਨਜ਼ਰ ਚ
ਇਹ ਮੈਸੇਜ ਇੰਟਰਨੈਸ਼ਨਲ ਪੱਧਰ ਤੇ ਕਿੰਨਾ ਮਾੜਾ ਜਾਊਗਾ ਕਿ ਤੁਸੀਂ ਕਹਿੰਦੇ
ਆਰਮੀ ਦੀ ਛਵੀ ਖਰਾਬ ਨਹੀਂ ਹੋਊਗੀ ਇਹਦੇ ਨਾਲ?
ਹੋਊਗੀ, ਫਰਕ ਤਾਂ ਪਊਗਾ, ਪਰ
ਚਾਹੇ ਉਹਦੇ ਚ ਇੱਕ ਅੱਧਾ ਬੰਦਾ ਹੀ ਹੋਵੇ ਚਾਹੇ ਨਾ ਹੋਵੇ।
ਮੈਂ ਕਹਿੰਦਾ ਜੀ ਦੇਖੋ, ਇਹ ਗੱਲਾਂ ਮੈਂ ਕਹਿੰਦਾ ਇਹ ਗੱਲਾਂ ਜ਼ਰੂਰੀ ਹੈ, ਆਪਾਂ ਪਹਿਲਾਂ ਵੀ ਗੱਲ ਕੀਤੀ, ਮੈਂ ਹੁਣ ਵੀ ਕਰਦਾ ਵੀ ਜੇ ਤੁਸੀਂ ਕਹਿੰਦੇ ਹੋ ਕਿ 7 ਲੱਖ ਦੇ ਕਰੀਬ, ਔਰ ਜੋ ਮੈਂ ਸਾਰੇ ਦਿਨ ਦੇ ਵਿੱਚ ਦੇਖਿਆ ਅੱਜ ਵੱਖ-ਵੱਖ ਨਿਊਜ਼ ਜੋ ਚੱਲੀਆਂ, ਵੀ 7 ਲੱਖ ਦੀ ਗਿਣਤੀ ਜਿਹੜੀ ਜੰਮੂ ਕਸ਼ਮੀਰ ਦੇ ਵਿੱਚ ਫੌਜ ਦੀ ਲਾਈ ਹੋਈ ਹੈ, ਜੇ ਉਹ ਲਾਈ ਹੋਈ ਹੈ ਤਾਂ ਫਿਰ ਉਹ ਕਿੱਥੇ ਆ?
ਅਕਸ ਤਾਂ ਖਰਾਬ ਹੋਇਆ।
ਜੇ ਉਹ ਉੱਥੇ ਨਹੀਂ ਸੀ ਤਾਂ ਫਿਰ ਉਹ ਕਿਹਦੇ ਕਹਿਣ ਤੇ ਉੱਥੇ ਨਹੀਂ ਸੀ? ਫੌਜੀ ਤਾਂ ਇੰਨਾ ਪੱਕਾ ਹੁੰਦਾ ਹੈ ਹੁਕਮਾਂ ਦਾ ਕਿ ਉਹਨੂੰ ਤਾਂ ਜੇ ਕਹਿਤਾ ਨਾ ਵੀ ਤੂੰ ਇੱਕ ਲੱਤ ਤੇ ਖੜਾ ਰਹਿਣਾ ਤੇ ਤੈਨੂੰ ਸ਼ਾਮ ਤੱਕ ਰੋਟੀ ਨਹੀਂ ਮਿਲਣੀ, ਤੈਨੂੰ ਪਾਣੀ ਦੀ ਘੁੱਟ ਨਹੀਂ ਮਿਲਣੀ, ਤਾਂ ਇਹ ਫੌਜੀ ਦਾ ਹੀ ਜਜ਼ਬਾ ਹੁੰਦਾ, ਉਹ ਇੱਕ ਲੱਤ ਤੇ ਖੜਾ ਰਹਿੰਦਾ ਕਿਉਂਕਿ ਉਹ ਕਹਿੰਦਾ ਮੇਰੇ ਅਫਸਰ ਦਾ ਹੁਕਮ ਹੈ। ਕਿਉਂਕਿ ਜਿਹੜੇ ਫੌਜੀ ਨੇ ਆਪਦੇ ਅਫਸਰ ਦੇ ਹੁਕਮ ਤੇ ਗੋਲੀ ਦੇ ਸਾਹਮਣੇ ਡਟ ਜਾਣਾ ਹੁੰਦਾ ਕਿ ਜਵਾਨ ਡਟ ਜਾਓ, ਜਵਾਨ ਫਾਇਰ ਕਰੋ, ਠੀਕ ਹੈ, ਜਦੋਂ ਜਵਾਨ ਫਾਇਰ ਕਰੂਗਾ ਤਾਂ ਸਾਹਮਣੇ ਵੀ ਫਾਇਰ ਆਊਗਾ ਨਾ।
ਬਿਲਕੁਲ।
ਤੇ ਸਾਹਮਣੇ ਫਾਇਰ ਲਿਹਾਜ਼ ਥੋੜਾ ਉਹਦੀ ਕੋਈ ਵੀ ਜਵਾਨ ਕਹਿ ਦੂਗਾ ਵੀ ਨਾ ਭਰਾਵਾ ਪਾਸੇ ਦੀ ਲੰਘ ਜਾ, ਪਾਸੇ ਦੀ ਥੋੜਾ ਲੰਘੂਗਾ, ਉਹ ਤਾਂ ਕੀ ਬਾ ਛਾਤੀ 'ਚ ਵੱਜਣਾ ਕਿ ਮੱਥੇ 'ਚ ਵੱਜਣਾ। ਤੇ ਫਿਰ ਮੈਂ ਕਹਿੰਦਾ ਵੀ ਉਹ ਜਵਾਨ ਜਿਹੜਾ ਉਹਨਾਂ ਦੀ ਛਵੀ ਖਰਾਬ, ਇਹਦੇ ਨਾਲ ਸੋਚਣਾ ਪਊਗਾ ਨਾ।
ਬਿਲਕੁਲ।
ਕਿ ਜਿਹੜਾ ਜਵਾਨ ਹੁਕਮ ਦਾ ਬੱਝਿਆ, ਜਿੱਥੇ ਉਹਨੂੰ ਤਾਇਨਾਤ ਕਰਤਾ, ਉਥੋਂ ਹਿਲਦਾ ਨਹੀਂ, ਤਾਂ ਫਿਰ ਪਹਿਲਗਾਮ ਵਾਰੀ ਉਹ ਜਵਾਨ ਕਿੱਥੇ ਸੀ? ਜੇ ਉੱਥੇ ਨਹੀਂ ਸੀ ਤਾਂ ਕਿਹਦੇ ਕਹਿਣ ਤੇ ਨਹੀਂ ਸੀ?
ਜਾਂ ਉਹ ਜਿਹੜੇ ਬੰਦੇ ਨੇ ਕਾਰਾ ਕੀਤਾ, ਹੁਣ ਉਹ ਕਿੱਧਰ ਗਏ, ਕਿੱਧਰ ਗੁਪਤ ਹੋ ਗਏ, ਕਿੱਥੇ ਲੋਕ ਗਏ?
ਆ ਰਹੀ ਸੀ ਖਬਰ ਥੋੜੀ ਦੇਰ ਪਹਿਲਾਂ, ਕਹਿੰਦੇ ਵੀ ਦੋ ਦਾ ਐਨਕਾਊਂਟਰ ਕਰਤਾ, ਦੋ ਮਾਰਤੇ, ਦੋ ਦੀ ਤਲਾਸ਼ ਜਾਰੀ ਹੈ। ਥੋੜੀ ਦੇਰ ਪਹਿਲਾਂ ਆਪਣੇ ਇੱਥੇ ਬੈਠਣ ਤੋਂ ਪਹਿਲਾਂ ਥੋੜੀ ਦੇਰ ਮੈਂ ਦੇਖ ਲਿਆ, ਖਬਰ ਆ ਰਹੀ ਹੈ, ਸੱਚੀ ਹੈ ਝੂਠੀ ਹੈ ਪਤਾ ਨਹੀਂ, ਉਹ ਤਾਂ ਅਜੇ ਪੁਸ਼ਟੀ ਹੋਣੀ ਬਾਕੀ ਹੋਊਗੀ, ਪਰ ਆ ਰਹੀ ਸੀ ਕੁਝ ਸੋਸ਼ਲ ਮੀਡੀਆ ਅਕਾਊਂਟਸ ਤੇ ਆ ਰਹੀ ਸੀ, ਕੁਝ ਚੈਨਲ ਤੇ ਆ ਰਹੀ ਸੀ ਵੀ ਪਤਾ ਲੱਗਿਆ ਕਿ ਦੋ ਜਿਹੜੇ ਉਹਨਾਂ ਦੇ ਵਿੱਚੋਂ ਗੁਨਾਹਗਾਰ ਹੈਗੇ ਆ ਵੀ ਉਹ ਮਾਰਤੇ ਆ।
ਜੀ।
ਜੀ।
ਜਸਵਿੰਦਰ ਭਾਈ, ਤੁਸੀਂ ਆਪਣੀ ਗੱਲਬਾਤ ਸਾਡੇ ਨਾਲ ਸਾਂਝੀ ਕੀਤੀ, ਤੁਹਾਡਾ ਇਹਦੇ ਲਈ ਸ਼ੁਕਰੀਆ। ਤੇ ਤੁਹਾਨੂੰ ਇਹ ਸਾਡੀ ਗੱਲਬਾਤ ਕਿਸ ਤਰੀਕੇ ਦੀ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਜੁੜਨਾ ਤੇ ਆਪਣੀ ਰਾਏ ਸਾਡੇ ਨਾਲ ਜਰੂਰ ਸਾਂਝੀ ਕਰਨਾ। ਇਦਾਂ ਦੀਆਂ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਜੁੜੇ ਰਹੋ Safar Television ਨਾਲ। ਧੰਨਵਾਦ।